ਮੈਂ ਤੇ ਕਿਹਾ ਸਗੋਂ ਟਾਈਮ ਸਿਰ ਦੁਕਾਨ ਖੋਲ ਲੂੰਗਾ ਤੁਹਾਨੂੰ ਛੱਡ ਕੇ ਤੇ ਜੇ ਮੈਂ ਚੱਲ ਗਿਆ ਤੇ ਫਿਰ ਮਾਤਾ ਨੇ ਗੁੱਸਾ ਕਰਨਾ ਵਾ।
ਅੱਛਾ ਇੰਜ ਕਰ ਉੱਥੋਂ ਨਾ ਮੇਰੇ ਮਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ 2-400 ਰੁਪਇਆ ਮੇਰੇ ਵੀ ਧਲੀ ਤੇ ਧਰ ਦੇ। ਬਾਅਦ ਚ ਉਹਨੇ ਕਹਿਣਾ ਤੂੰ ਕੀ ਕਰਨੇ ਆ? ਭਰਾਵਾ ਕਿਸੇ ਵੇਲੇ ਕੁੜੀਆਂ ਹੈਗੀਆਂ ਕੋਈ ਚੀਜ਼ ਹੀ ਮੰਗ ਲੈਂਦੀਆਂ।
ਆ ਬਾਜ਼ਾਰ ਹੀ ਚੱਲ ਜਾਂਦੀ ਆ।
ਜਾ ਪਰਸ ਚੋਂ ਪੈਸੇ ਕੱਢ ਕੇ ਲਿਆ।
ਆਹੋ ਫੜਾ ਕੇ ਜਾ ਮੈਨੂੰ ਪੈਸੇ ਅੰਦਰ ਫੜਾ ਜਾ। ਆਹ ਨਾਲੇ ਮੇਰੇ ਨਾ
ਅਲਮਾਰੀ ਖੋਲੇਗੀ ਨਾ ਥੱਲੇ ਮੰਮੀ ਦਾ ਪਰਸ ਹੈਗਾ ਈ। ਉਹਦੇ 'ਚ ਮੰਮੀ ਨੇ ਪੈਸੇ ਰੱਖੇ ਆ ਤੇ ਨਾਲੇ ਮੈਂ ਬਾਕੀ ਦੁਕਾਨ ਤੇ ਲੈ ਜਾਊਂਗਾ। ਜਾਂ ਛੇਤੀ ਕਰ।
ਮੇਰੀ ਮੇਰੀ ਗੱਲ ਸੁਣ ਬੀਪੀ ਦੀ ਪੱਤਾ ਵੀ ਉੱਥੇ ਰੱਖ ਦੀ ਨਾਲ ਮੇਰੀ ਸ਼ੂਗਰ ਦਾ ਵੀ ਰੱਖ ਦਵੀਂ।
ਮੈਨੂੰ ਬਾਅਦ ਚੋਂ ਹਾਂ। ਚਾਚੀ ਚਾਚੀ ਮੇਰੀ ਗੱਲ ਸੁਣ ਬੋਲਣਾ ਨਾ ਵੀ ਤੂੰ ਪੈਸੇ ਕੱਢ ਦਿੱਤੇ ਆ ਤੇ ਆਪ ਕੱਢ ਲਓ।
ਉਹ ਯਾਰ ਮੰਮੀ ਦਾ ਪਰਸ ਹੀ ਆ ਅੱਗੇ ਨਹੀਂ ਕਦੀ ਹੱਥ ਮਾਰਿਆ ਦੱਸ ਉਹ 'ਚ।
ਮੈਂ ਤੁਹਾਡਾ ਹੀ ਨਾਂ ਲੈਣਾ ਵਾ ਇਹਨਾਂ ਨੇ ਕਿਹਾ ਹੀ ਕੱਢਣ ਵਾਸਤੇ।
ਤੇ ਮੈਂ ਕਹਿ ਤੇ ਦਿਆਂ ਤੈਨੂੰ ਕੱਢ ਦੇ ਦੱਸ ਛੇਤੀ ਕਰਕੇ ਲਿਆ। ਲਿਆ ਫਿਰ ਮੈਂ ਇੱਧਰ ਚਾਚੀ ਕੋਲ ਬੈਠਾ ਹੀ।
ਚੰਗਾ। ਪੈਸੇ ਦਵਾਂ ਲੱਭ ਕੇ। ਲਓ ਮੇਰਾ ਪਰਸ। ਪੈਸੇ ਤੇ ਹੈ ਨਹੀਂ ਵਿੱਚ। ਇੱਧਰ ਆਓ। ਬੋਲਦੇ ਨਹੀਂ। ਮੈਨੂੰ ਤਾਂ ਲੱਭਣ ਨਹੀਂ ਦੇ ਫਿਰ ਇਹ ਬੰਦੇ ਨੇ ਕਹਿਣਾ ਵਾ ਅੰਨੀ ਹੋਈ ਆ ਤੈਨੂੰ ਤਾਂ ਕੁਛ ਲੱਭਦਾ ਨਹੀਂ ਆ। ਇੱਧਰ ਆਓ।
ਲਿਆ ਫੜਾ।
ਕੀ ਫੜਾਵਾਂ?
ਉਹ ਪੈਸੇ ਫੜਾ।
ਆ ਲਓ ਫੜ ਲਓ ਪੈਸੇ। ਆ ਜੀ ਪੈਸੇ।
ਉਹ ਪਿਛਲੀ ਜੇਬ 'ਚ ਵੇਖ ਲਾ।
ਆ ਲਓ ਫੜੋ ਆ ਲਓ ਆ ਲਓ।
ਪਿਛਲੀ ਜੇਬ 'ਚ ਵੇਖ ਨਾ।
ਸਾਰੇ ਕਿ ਜੇਬਾਂ ਛੱਡ ਕੇ ਪਿਛਲੀ ਚ ਪਾਉਣਾ ਵਾ। ਆ ਲਓ ਫੜੋ। ਆ ਲਓ। ਪਾਗਲ ਤੇ ਨਹੀਂ ਬਣਾ ਗਏ ਸਾਨੂੰ?
ਹੱਦ ਹੋ ਗਈ ਯਾਰ ਮੰਮੀ ਦੀ ਦੱਸ। ਆ ਬੰਦਾ ਪੁੱਛੇ ਉਹ ਸਿਮਰਤ ਵੱਲ ਜਾਣਾ ਹੀ ਤੇ ਪੈਸੇ ਲੈ ਕੇ ਨਿਕਲ ਗਈ ਫੇਰ। ਜੇ ਫਿਰ ਮੈਂ ਬੋਲਿਆ ਤੇ ਫਿਰ ਕਹਿਣਾ ਰੰਨ ਦੇ ਮਗਰ ਲੱਗ ਕੇ ਬੋਲਦਾ ਵਾ।
ਪੱਕੀ ਗੱਲ ਜੇ ਇਹ ਕੁਛ ਲੈਣ ਗਏ ਜੇ। ਜਿਹੜੇ ਚੁੱਪ ਕਰਕੇ ਚਲ ਗਏ ਆ ਵੀ ਪੈਸੇ ਲੱਕੀ ਨੇ ਉਦੋਂ ਦੇ ਪਰਸ ਚੋਂ ਕੱਢੇ ਨਹੀਂ ਆ ਤੇ ਮੈਂ ਲੈ ਕੇ ਥੋੜਾ ਬਹੁਤਾ ਸਮਾਨ ਲੈ ਆਵਾਂ।
ਤੇ ਪੈਸੇ ਕੱਢਣੇ ਕੀ ਰਾਤੀ ਤੇ ਜੇ ਗੱਲ ਹੋਈ ਆ।
ਤੇ ਰਾਤ ਹੀ ਸਕੀਮ ਲੜਾ ਲਈ ਆ। ਉਹ ਤੇ ਚਾਚੀ ਬੈਠੀ ਦੱਸੋ ਉਹਨਾਂ ਨੂੰ।
ਸੀਮਾ ਮੈਨੂੰ ਇਹ ਨਹੀਂ ਸਮਝ ਆਉਂਦੀ ਆ ਕੀ ਕਰਾਂ ਯਾਰ ਮੈਂ ਮੰਮੀ ਦਾ ਦੱਸ। ਹੱਦ ਹੋ ਗਈ ਆ ਇੰਨਾ ਸਮਝਾਉਣ ਦੇ ਬਾਵਜੂਦ ਇਹ ਜਨਾਨੀ ਨੂੰ ਸਮਝ ਨਹੀਂ ਆਉਂਦੀ। ਹੈ ਫਿਰ ਕਹਿਣਾ ਮੁੜ ਮੇਰੇ ਮੇਰੇ ਤੇ ਬੋਲਦਾ ਵਾ।
ਜਾ। ਆਈ ਆਈ ਚਾਚੀ ਜੀ।
ਵੇ ਜੇ ਪੈਸੇ ਦੇਣੇ ਦੇ ਦੋ ਨਹੀਂ ਦੇਣੇ ਤੇ ਰੌਲਾ ਕਾਹਨੂੰ ਪਾਉਣ ਡਏ ਜੇ?
ਮੌਜਾ।
ਉਹ ਚਾਚੀ ਜੀ ਤੁਹਾਨੂੰ ਮੈਂ ਕੀ ਦੱਸਾਂ ਇੱਥੇ ਆਣ ਕੇ ਦੱਸਦਾ ਵਾਂ।
ਉਹਨਾਂ ਨੇ ਕਹਿਣਾ ਮੈਨੂੰ
ਚਲਾ ਚੱਲੀਏ ਚਾਚੀ ਕੋਲ।
ਉਹਨਾਂ ਉਹਨਾਂ ਨੇ ਕਿਹਾ ਵੀ ਮੈਂ ਮੰਗੇ 4-500 ਰੁਪਇਆ ਤੇ ਨਹੀਂ ਦੇਣ ਦੇ ਤਾਂ ਕਹਿਣ ਦੇ ਜੀ।
ਵਾਹੋ ਯਾਰ ਆਹ ਤੇ ਗੱਲ ਸੋਚੀ ਨਹੀਂ।
ਤਾਂ ਹੀ ਬੋਲਣ ਦੇ ਦੱਸੋ ਉਹਨਾਂ ਨੂੰ ਜਾ ਕੇ।
ਚਲ ਆ ਫਿਰ ਆ ਚੱਲੀਏ।
ਵੇ ਲੜੋ ਨਾ ਮੈਂ ਤੁਹਾਡੇ ਕੋਲ 4-500 ਰੁਪਇਆ ਮੰਗ ਲਿਆ ਪਰ ਮੇਰੇ 4-500 ਰੁਪਏ ਦੇ ਪਿੱਛੇ ਤੁਸੀਂ ਆਪ ਚ ਦੋਵੇਂ ਜੀ ਕਿਉਂ ਲੜਨ ਡਏ ਜੇ? ਰਹਿਣ ਦੋ ਕੋਈ ਗੱਲ ਨਹੀਂ ਜਦੋਂ ਮੇਰੇ ਨਾਲ ਉਹਨੇ ਚਲੇ ਜਾਣਾ ਮੈਂ ਪੈਸੇ ਕੀ ਕਰਨੇ ਆ? ਛੱਡ ਤੂੰ ਆਣਾ ਤੇ ਰਹਿ ਮੈਂ ਉਹਦੇ ਨਾਲ ਲੈਣਾ।
ਉਹ ਨਹੀਂ ਚਾਚੀ ਜੀ, ਇਹੋ ਜਿਹੀ ਨਹੀਂ ਗੱਲ ਹੈਗੀ। ਉਹ ਮੰਮੀ ਪਤਾ ਨਹੀਂ ਪੈਸੇ ਕਿੱਥੇ ਰੱਖ ਗਏ ਆ ਕਿ ਜਾਂ ਪਤਾ ਨਹੀਂ ਨਾਲ ਲੈ ਕੇ ਚਲ ਗਏ ਆ।
ਨਾਲ ਕੀ ਕਰਨੇ ਚਾਚੀ ਜੀ? ਕੱਲ ਤੁਹਾਡੇ ਸਾਹਮਣੇ ਕਹਿੰਦੇ ਸੀ ਨਾ ਵੀ ਪੈਸੇ ਪਰਸ ਚੋਂ ਲੈ ਲੈ।
ਆਹੋ ਹਾਂ।
ਤੇ ਪਰਸ ਖਾਲੀ ਜੇ। ਪਰਸ 'ਚ 1 ਰੁਪਿਆ ਵੀ ਨਹੀਂ ਆ ਵਿੱਚ ਹੈਗਾ।
ਤੇ ਜੇ ਮੈਂ ਬੋਲਦਾ ਵਾਂ ਤੇ ਫਿਰ ਗੁੱਸਾ ਕਰਦੇ ਆ।
ਬੋਲਦਾ ਕੀ ਚਾਚੀ ਜੀ? ਜਾਣਾ ਨਾ ਸਿਮਰਤ ਘਰ ਖੜਨਾ ਹੋਣਾ ਕੁਛ। ਚੁੱਪ ਕਰਕੇ ਨਾ ਤੁਹਾਨੂੰ ਦੱਸਿਆ ਨਾ ਮੈਨੂੰ ਦੱਸਿਆ ਨਾ ਇਹਨਾਂ ਨੂੰ ਤੇ ਨਿਕਲ ਗਏ ਜੀ ਪੈ ਲੈ ਕੇ।
ਬਸ ਮੇਰੇ ਮੂੰਹ ਦੀ ਗੱਲ ਖੋਲੀ ਆ ਤੂੰ। ਮੇਰੇ ਮੂੰਹ 'ਚ ਵੀ ਇਹੋ ਗੱਲ ਹੀ ਸੀ ਕਿ ਇਹ ਪੱਕੀ ਗੱਲ ਆ ਕੁਝ ਨਾ ਕੁਝ ਲੈਣ ਗਈ ਹੋਣੀ ਆ ਆ ਵੇਖ ਲਾ ਇਹਨੂੰ ਆਪਣੇ ਆਪ ਆਂਦਾ ਨਹੀਂ ਕਿ ਮੈਂ ਆਪਣੇ ਪੁੱਤ ਵੱਲ ਵੇਖਾਂ ਇਹ ਧੀ ਦਾ ਘਰ ਭਰੀ ਜਾਂਦੀ ਆ ਹਜੇ 4 ਦਿਨ ਨਹੀਂ ਹੋਈ ਧੀਏ ਘਰੋਂ ਆਇਆਂ ਨੂੰ।
ਉਹ ਨਾ ਕੁਛ ਸੋਚਿਆ ਨਾ ਰੱਖੜੀ ਬਾਰੇ ਰੱਖੜੀ ਆਉਂਦੀ ਉਹਨੂੰ ਪਤਾ ਵਾ ਮੈਂ ਕੁਛ ਨਾ ਕੁਛ ਮੈਂ ਖਰੀਦ ਲਿਆ ਵਾਂ ਚੁੱਪ ਕਰਕੇ ਦੇ ਆਊਗੀ।
ਅੰ- ਅੰਦਰ ਖਾਤੀ ਦੇ ਕੇ ਆਉਣਾ ਜੇ।
ਤੇ ਚਾਚੀ ਜੀ ਮੇਰੀ ਸੁਣੋ ਗੱਲ ਤੁਸੀਂ ਨਾਲ ਜਾਣਾ ਨਾ ਧਿਆਨ ਰੱਖਿਓ। ਇਹ ਤੁਹਾਡੀ ਜ਼ਿੰਮੇਵਾਰੀ ਜੇ।
ਮੈਨੂੰ ਲੱਗਦਾ ਜਾਣਾ ਹੀ ਨਹੀਂ ਹੁਣ। ਉਹ ਨਾ ਮੈਨੂੰ ਤਾਂ ਲੱਗਦਾ ਜਾਣਾ ਹੀ ਨਹੀਂ ਆ।
ਆਏ ਹਾਏ ਤੇ ਮੇਰੀ ਗੱਲ ਸੁਣ ਘਰ ਹੀ ਹੋਣਾ ਮੰਮੀ ਨੇ ਬਾਹਰ ਥੋੜਾ ਰਹਿ ਪੈਣਾ ਵਾ।
ਮੇਰੀ ਗੱਲ ਸੁਣ ਆ ਤੁਹਾਡੀ ਮਾਂ ਨੂੰ ਹੋ ਕੀ ਗਿਆ? ਆ ਧੀ ਦੇ ਪਿਆਰ ਵਿੱਚ ਇੰਨੀ ਇੰਨੀ ਹੋ ਗਈ ਆ ਕਿ ਇਹਨੂੰ ਪੁੱਤ ਨਹੀਂ ਵਿਖਾਈ ਦਿੰਦਾ ਹੈਗਾ। ਹੈ? ਪਹਿਲਾਂ ਕਹਿੰਦੇ ਨਾ ਆਪਣਾ ਘਰ ਤੂੰ ਵੇਖ ਤੂੰ ਉਹ ਘਰ ਅਗਲਿਆਂ ਦਾ ਵੇਖੀ। ਨਾਲੇ ਮੇਰੀ ਗੱਲ ਸੁਣ ਮਦਦ ਉੱਥੇ ਬੰਦਾ ਕਰਦਾ ਚੰਗਾ ਲੱਗਦਾ ਜਿੱਸੇ ਕਿਸੇ ਚੀਜ਼ ਦੀ ਥੋੜ ਹੋਵੇ ਉੱਥੇ ਤਾਂ ਪਰਮਾਤਮਾ ਦੀ ਤਾਂ ਹਰ ਚੀਜ਼ ਹੈਗੀ ਆ।
ਉਹ ਨਾ ਉਹ ਕਿਹੜੇ ਮਾੜੇ ਧਾੜੇ ਆ। ਚੰਗਾ ਭਲਾ ਉਹਨਾਂ ਨੇ ਕੋਠੀ ਬਣਾਈ ਚੰਗੇ ਭਲੇ ਗੱਡੀਆਂ ਰੱਖੀਆਂ ਸਭ ਕੁਝ ਉਹਨਾਂ ਦੇ ਹੈਗਾ ਪੁੱਤ ਦੋਵੇਂ ਕਮਾਉਂਦੇ ਆ।
ਕੰਮ ਕੰਮ ਘਰ ਉਹਨਾਂ ਦਾ ਵਧੀਆ ਉਹਨਾਂ ਨੂੰ ਹੋਰ ਕੀ ਚਾਹੀਦਾ ਵਾ? ਫਿਰ ਪਤਾ ਨਹੀਂ ਕਿਉਂ ਇਹ ਘਰ ਭਰੀ ਜਾਂਦੀ ਉਹਨਾਂ ਦਾ।
ਵੇਖ ਲੱਕੀ ਗੱਲ ਰਹਿ ਗਈ ਮੰਗਣ ਦੀ। ਜੇ ਮੰਗਣ ਦੀ ਗੱਲ ਹੁੰਦੀ ਨਾ ਤੇ ਉਹ ਸ਼ੰਮੀ ਨੂੰ ਵੀ ਕਹਿੰਦੇ ਕਿ ਲੈ ਕੇ ਆ ਸਮਾਨ। ਮੰਗ ਕਦੀ ਉਹਨਾਂ ਨੇ ਇਹੋ ਜਿਹੀ ਗੱਲ ਤੇ ਕਹੀ ਨਹੀਂ ਹਾਂ ਸੱਸ ਮਾੜਾ ਮੋਟਾ ਕਰਦੀ ਆ ਉਹਦੀ ਕੌਣ ਪਰਵਾਹ ਕਰਦਾ?
ਚਾਚੀ ਜੀ ਹੁਣ ਉਦੋਂ ਆਪਾਂ ਇੰਨਾ ਖਰਚਾ ਕਰਕੇ ਗਏ ਨਾ ਮੈਨੂੰ ਸ਼ੰਮੀ ਭੈਣ ਨੇ ਕਿਹਾ ਵੀਰੇ ਇੰਨਾ ਖਰਚਾ ਕਰਤਾ ਤੁਸੀਂ। ਤੇ ਸਿਮਰਤ ਇੱਕ ਵਾਰੀ ਨਹੀਂ ਮੂੰਹੋਂ ਫੁੱਟੀ ਵੀ ਵੀਰੇ ਇੰਨਾ ਖਰਚਾ ਕਿਤਨਾ ਕਰਤਾ ਜੇ ਤੁਸੀਂ।
ਉਹਨੇ ਕੱਲ ਹੀ ਕਹਿਣਾ।
ਇੱਕ ਵਾਰੀ ਨਹੀਂ ਕਿਹਾ ਇੱਕ ਵਾਰੀ ਨਹੀਂ।
ਉਹਨਾਂ ਉਹਨੇ ਕੱਲ ਹੀ ਕਹਿਣਾ ਵਾ ਉਹ ਤੇ ਕਹਿੰਦੀ
ਫਿਰ ਕਹਿਣਾ ਤੂੰ ਸ਼ੰਮੀ ਦੀ ਜ਼ਿਆਦਾ ਸੁਣਦਾ ਵਾ। ਫਿਰ ਇਹੋ ਜਿਹਾ ਮੈਨੂੰ ਲ- ਦਿੰਦੀ ਤਾਨੇ।
ਪਤਾ ਨਹੀਂ ਇਹ ਮਾਵਾਂ ਧੀਆਂ ਬੱਲੇ ਬੱਲੇ ਚੋਂ ਕੀ ਚਾਹੁੰਦੀਆਂ ਤੇ ਨਾਲ ਰੜ ਗਈ ਰੜ ਗਈ- ਅਹ ਕੀ ਰਲ ਗਈ ਇਹਨਾਂ ਦੀ ਕੁੜਮਣੀ ਹੈ? ਯਾਨੀ ਕਿ ਸਿਮਰਤ ਦੀ ਸੱਸ ਰਲ ਗਈ।
ਆਹੋ ਤੇ ਤਿੰਨੋਂ ਤਿੰਨੋਂ ਵਾ।
ਆਹ ਬਹੁਤੀ ਗੱਲ ਆ ਤੈਨੂੰ ਇਹ ਹੋਣਾ ਕਿ ਮੈਂ ਧੀ ਘਰ ਚੱਲੀ ਖਾਲੀ ਹੱਥ ਨਾ ਜਾਵਾਂ ਗਾਂ ਉਥੋਂ ਫਰੂਟ ਪੈਣਾ ਕੇਲੇ ਤੇ ਖਾਣੇ ਚੱਲ ਸੇਬ ਹੀ ਲੈ ਜਾਂਦੀ ਉਹ ਬੱਚੇ ਖਾ ਲੈਂਦੇ ਗਾ।
ਫਰੂਟ ਲੈ ਜਾਂਦੇ।
ਕੀ ਕਰਨਾ ਚਾਚੀ ਜੀ?
ਫੋਨ
ਕਰਨਾ ਕੀ ਆ? ਡਿੱਕੋ ਤੇ ਜਾਂ ਉਹਨੂੰ ਫੋਨ ਕਰ।
ਫੋਨ ਤੇ ਘਰ ਪਿਆ ਜੀ।
ਇੰਜ ਨਾ ਕਰ ਮੈਂ ਨਾ ਚੱਲ ਜਾ ਉਹਨੂੰ ਬਾਅਦ ਚ ਪਿੱਛੇ ਭੇਜ ਦੇਵੇਂ।
ਉਹ ਉਹ ਨਾ ਨਾ ਚਾਚੀ ਜੀ ਆਹ ਕੰਮ ਨਾ ਕਰਿਓ ਫਿਰ ਤੁਹਾਨੂੰ ਪਤਾ ਤੁਹਾਡੇ ਕੋਲ ਚੇੜ ਪਤਾ ਕਿੰਨਾ ਖਾਂਦੀ ਮੰਮੀ।
ਹੋਰ ਗੁੱਸਾ ਕਰਕੇ ਬਹਿ ਜਾਣਾ। ਉਹ ਨਾ ਗੁੱਸਾ ਕਰਕੇ ਬਹਿ ਜਾਣਾ
ਉਹਨੇ ਕਹਿਣਾ ਚਾਚੀ ਨੂੰ ਤੁਸੀਂ ਪਹਿਲੋਂ ਭੇਜਤਾ ਅੱਗਲਵਾੜੀ। ਤੇ ਮੈਨੂੰ ਤੂੰ
ਤੁਸੀਂ ਜਾਓ ਦੁਕਾਨ ਤੇ ਆਪੇ ਆਏਗੀ ਨਾ ਮਾਤਾ ਤੇ ਤੁਸੀਂ ਆਟੋ ਕਰਕੇ ਚੱਲ ਜਿਓ।
ਮੇਰੀ ਰਾਤੀ ਸਾਹਿਲ ਨਾਲ ਵੀ ਗੱਲ ਹੋਈ ਸੀ ਤੇ ਸਾਹਿਲ ਨੂੰ ਮੈਂ ਕਹਿ ਵੀ ਦਿੱਤਾ। ਮੈਂ ਕਿਹਾ ਸਾਹਿਲ ਆਪਾਂ ਪੁੱਤ ਆਣ ਡਏ ਆ। ਤੇ ਕਹਿੰਦਾ ਕੋਈ ਗੱਲ ਨਹੀਂ ਆ ਜਾਓ ਭੂਆ ਜੀ ਇਹ ਚ ਕਿਹੜੀ ਗੱਲ ਹੈਗੀ ਆ? ਆਖੇ ਮਾਸੀ ਜੀ ਪਤਾ ਨਹੀਂ ਮਾਸੀ ਕਿਹਾ ਕਿ ਭੂਆ ਕਿਹਾ ਮੈਨੂੰ ਨਹੀਂ ਇੰਨਾ ਪਤਾ ਲੱਗਾ। ਤੇ ਬਾਕੀ ਮੇਰੀ ਗੱਲ ਸੁਣ ਹੁਣ ਕੀ ਕਰੀਏ ਜਾਂ ਤਾਂ ਨਾ ਕਰ ਦਈਏ।
ਡਿੱਕੋ ਮਾ- ਮੈਂ ਤੇ ਕਹਿੰਦੀ ਚਾਚੀ ਡਿੱਕੋ ਇਹਨਾਂ ਨੂੰ ਦੁਕਾਨ ਤੋਂ ਭੇਜ ਦਿਓ ਇਹ ਲੇਟ ਹੁੰਦੇ ਆ ਇਹ ਜਾ ਕੇ ਦੁਕਾਨ ਖੋਲਣ ਤੇ ਜੇ ਤੁਸੀਂ ਜਾਣਾ ਨਾ ਆਪੇ ਤੁਸੀਂ ਉੱਥੋਂ ਆਟੋ ਭੇਜ ਦਿਓ ਇੱਕ ਤੇ ਆਟੋ 'ਚ ਚੱਲ ਜਾਣਗੇ।
ਇਸ ਤਰ੍ਹਾਂ ਕਰ ਦੂੰਗਾ ਆਟੋ ਭੇਜ ਦੂੰਗਾ ਆਟੋ ਤੇ ਚੱਲ ਜਿਓ ਠੀਕ ਹੈ ਨਾ?
ਚੱਲ ਜਾ ਜਾ ਫਿਰ ਜਾ ਕੰਮ ਵੇਖ
ਜਦੋਂ ਆਣਗੇ ਆਪੇ ਚੱਲ ਜਾਣਗੇ ਜੇ ਅੱਜ ਜਾਣਾ ਠੀਕ ਆ ਜੇ ਨਹੀਂ ਜਾਣਾ ਤੇ ਕੱਲ ਉਹਨਾਂ ਨੇ ਆਣਾ ਵੀ ਚੋਰਾਂ ਵਾਂਗੂ ਆ ਵੀ ਜਿਹੜਾ ਸਮਾਨ ਲੈਂਦਾ ਮੈਂ ਰੱਖਾਂ ਪਹਿਲਾਂ।
ਪਰ ਚਾਚੀ ਜੀ ਮੈਨੂੰ ਪੈਸੇ ਚਾਹੀਦੇ ਮੈਂ ਕੀ ਕਰਾਂ ਦੱਸੋ? ਜੇ ਮੈਂ ਬੋਲਿਆ ਫੇਰ ਗੁੱਸਾ।
ਵੇ ਪਹਿਲੀ ਗੱਲ ਤਾਂ ਕਾਕਾ ਤੇਰੀ ਮਾਂ ਨੂੰ ਪਤਾ ਕੀ ਚਾਹੀਦਾ ਸੀ? ਉਹਨੂੰ ਚਾਹੀਦਾ ਸੀ ਕਿ ਜਿੰਨਾ ਪੈਸਾ ਬਚਿਆ ਨਾ ਤੇਰੇ ਰੱਖਦੀ ਤਲੀ ਦੇ। ਕਹਿੰਦੀ ਪੁੱਤ ਆ ਜਿੰਨਾ ਦਾ ਦੇਣ ਲੈਣ ਕਰਨਾ ਕਰਦੇ ਸਾਡੇ ਸਿਰ ਤੋਂ ਭਾਰ ਉਹ ਲਾਊਗਾ। ਪਰ ਨਾ ਇਹਨੇ ਤਾਂ ਕਸਮ ਹੀ ਖਾਧੀ ਆ ਕਿ ਮੈਂ ਮੁੰਡੇ ਦੇ ਸਿਰ ਤੇ ਭਾਰ ਪਾਉਣਾ ਕਿਤਰਾ ਇਹ ਤਾਂ ਬਹਾਨੇ ਲੱਭਦੀ ਰਹਿੰਦੀ ਭਾਰ ਦੇ।
ਇਹ ਚਲਾਕੀ ਕਰ ਗਏ ਨਾ ਵੀ ਪਰਸ 'ਚ ਪੈ ਲੈ ਤੇ ਹੁਣ ਪੱਕੇ ਹੋ ਜਾਓ ਜਦੋਂ ਮਾਂ ਨੇ ਕਿਹਾ ਨਾ ਪਰਸ 'ਚ ਪੈ ਲੈ ਉਸੇ ਵੇਲੇ ਕੱਢ ਕੇ ਆਪਣੇ ਹੱਥ 'ਚ ਰੱਖੋ।
ਮੇਰੇ ਕੋਲ ਤੇ ਗਲਤੀ ਇਹ ਹੋਈ ਜਿਹੜੇ ਮੈਂ ਪਰਸ ਚੋਂ ਪੈਸੇ ਨਹੀਂ ਉਸੇ ਵੇਲੇ ਲਏ। ਤੇ ਮੈਂ ਕਿਹਾ ਚੱਲ ਘਰ 'ਚ ਹੀ ਪਏ ਆ ਤੇ ਘਰੋਂ ਕਿੱਥੇ ਜਾਣੇ ਆ?
ਬਸ।
ਕੋਈ ਹਾਲ ਨਹੀਂ ਤੇਰੀ ਮਾਂ ਦਾ ਵੀ ਬਸ ਜਦੋਂ ਵੇਖੋ ਬਸ ਮਰਜ਼ੀਆਂ ਕਰਦੀ ਰਹਿੰਦੀ।
ਉਹਨਾਂ ਨੇ ਤੇ ਕਲਪਨਾ ਹੀ ਆ।
ਹੁਣ ਵੇਖ ਮੰਮੀ ਆ ਚਾਚੀ ਪੂਰਾ ਕਲਪਨ ਦੇ ਚਾਚੀ ਨੇ ਤੇ ਗੁੱਸਾ ਕਰਨਾ ਹੀ ਆ।
ਤੇ ਸੱਚਾ ਵਾ ਗੁੱਸਾ ਉਹਨਾਂ ਦਾ ਗੁੱਸਾ ਕਿਹੜਾ ਉਹਨਾਂ ਦਾ ਝੂਠਾ ਵਾ?
ਵੇਖ ਨਾ ਤਿਆਰ। ਤੇ
ਉਹਨੇ ਸੱਚਾ ਹੀ, ਅਹ, ਗੁੱਸਾ।
ਉਹੀ ਨਾ ਤਿਆਰ ਹੋ ਕੇ ਅਗਲੇ ਨੂੰ ਕਹਿ ਦਈਏ ਵੀ ਆਪਾਂ ਨਹੀਂ ਜਾਣਾ।
ਜਾਣਾ ਨਹੀਂ ਚੋਰੀਆਂ ਕਮਾਉਣੀਆਂ। ਕਦੀ ਉਧਰੋਂ ਸਮਾਨ ਇਕੱਠਾ ਕਰ ਲਾ ਤੇ ਕਦੀ ਉਧਰੋਂ ਕਰ ਲਾ। ਛੱਡੋ ਜਾਓ ਦੁਕਾਨ ਤੇ। ਤੁਸੀਂ ਕੱਲ ਨੂੰ ਲੇਟ ਹੁੰਦੇ ਇੱਥੇ ਰੰਡੀ ਰੋਣੇ ਨਹੀਂ ਮੁੱਕਣੇ। ਸਾਨੂੰ ਤੇ ਪਾਗਲ ਕਰ ਛੱਡਿਆ ਫੜ ਕੇ। ਆਹ। ਆਪਣੇ ਵੱਲੋਂ ਤੇ ਸਾਰਾ ਕੁਝ ਪਾ ਦਿੱਤਾ। ਜਾਣ ਦੋ ਚਾਰ ਦਿਨ। ਟਾਵਲ ਵੀ ਰੱਖ ਦਿੱਤਾ ਹੈ। ਆਹ ਪਤਾ ਨਹੀਂ ਖੜਨੀਆਂ ਕਿ ਨਹੀਂ ਚੁੰਨੀਆਂ। ਚਲ ਪਾ ਦਿੰਨੀ ਆ। ਸੂਟ ਪਾ ਦਿੰਦੀ ਆ।
ਹੋ ਗਈ ਸਾਰੀ ਤਿਆਰੀ?
ਹਾਂਜੀ ਹਾਂਜੀ ਹੋ ਗਈ ਆ। ਚਾਚੀ ਜੀ ਦੇ ਵੀ ਕੱਪੜੇ ਨਾਲ ਪਾ ਦਿੱਤੇ ਆ।
ਅੱਛਾ ਤੋਲੀਆ ਤੁਲੀਆ ਰੱਖਿਆ?
ਹਾਂ ਟਾਵਲਾ ਵੀ ਰੱਖਿਆ ਮੈਂ ਟਾਵਲ ਵੀ।
ਹੋ ਗਈ ਤਿਆਰੀ?
ਹਾਂਜੀ ਚਾਚੀ ਜੀ ਹੋ ਗਈ।
ਮੇਰੀਆਂ ਚੁੰਨੀਆਂ ਪਾਤੀਆਂ ਬਸ ਮੇਰਾ ਸਿਰ ਵਗ ਗਿਆ।
ਕਾਟਨ ਦੀਆਂ ਚੁੰਨੀਆਂ ਤੁਹਾਡੀਆਂ ਪਾ ਦਿੱਤੀਆਂ। ਆ ਸਾਈਡ ਤੇ ਦਵਾਈ ਜੀ ਸ਼ੂਗਰ ਦੀ ਬੀਪੀ ਦੀ।
ਅੱਛਾ
ਤੁਹਾਡੀਆਂ ਵੀ ਦਵਾਈਆਂ ਠੀਕ ਹੈ।
ਚਲ ਠੀਕ ਹੈ।
ਮੇਰੀ ਗੱਲ ਸੁਣੋ ਭੈਣ ਜੀ ਇਹ ਐਵੇਂ ਹੀ ਸਾਨੂੰ ਦੋਵਾਂ ਨੂੰ ਭੇਜੀ ਜਾਣ ਡਈ ਆ। ਮੈਂ ਤੇ ਕਰਨੀ ਆ ਮੈਂ ਨੰਨੀ ਆ ਤੁਸੀਂ ਜ- ਪੁੱਤ ਮੈਂ ਉੱਥੇ ਜਾ ਕੇ ਧੀ ਘਰ ਕੀ ਚੰਗਾ ਲੱਗਦਾ?
ਨਹੀਂ ਚਲੋ ਜਾਓ ਦੋਵੇਂ ਜਾਣੇ। ਸੱਸ ਤੇ ਉਹਦੀ ਘਰ ਨਹੀਂ ਹੈਗੀ ਮੰਮਾ ਇਕੱਲੇ ਰਹਿ ਲੈਣਗੇ।
ਚੱਲ ਜੇ ਤੂੰ ਰਹਿਣਾ ਇੱਥੇ ਤੇ ਰਹਿ ਪੈ।
ਨਹੀਂ ਨਹੀਂ ਮੰਮਾ ਜਾਣ ਦੋ ਨਾਲ। ਤੁਸੀਂ ਲੈ ਜਾਓ ਨਾਲ। ਦੋ ਚਾਰ ਦਿਨ ਉਹ ਵੀ ਇਸੇ ਬਹਾਨੇ ਰਹਿ ਆਉਣਗੇ।
ਨਹੀਂ ਚਲੋ ਤੁਹਾਡਾ ਤੇ ਬਣਦਾ ਜਾਣਾ। ਦੂਜੀ ਗੱਲ ਮੈਨੂੰ ਇਹ ਆ ਕਿ ਉਹਦੀ ਸੱਸ ਗੁੱਸਾ ਨਾ ਕਿਤੇ ਕਰੇ। ਜਦੋਂ ਤਾਈ ਸੱਦੀ ਉਹਨੇ
ਗੁੱਸਾ ਕਿਉਂ ਕਰੋਗੀ?
ਹਾਏ ਹਾਏ।
ਸਾਡਾ ਵੀ ਤਾਂ ਕੋਈ ਹੱਕ ਬਣਦਾ ਕਿ ਨਹੀਂ ਬਣਦਾ?
ਬਣਦਾ ਸਹੀ ਕਹਿਣਦੇ ਆ।
ਭੈਣ ਜੀ ਜਾਂ ਤਾਂ ਫਿਰ ਉਹ ਸਾਨੂੰ ਕਹਿ ਕੇ ਜਾਂਦੀ ਜਦੋਂ ਸਾਨੂੰ ਕਹਿ ਕੇ ਨਹੀਂ ਗਈ ਉਹਨੇ ਤਾਈ ਨੂੰ ਚੌਥੇ ਮਹੱਲੇ ਸੱਦ ਲਿਆ
ਚੱਲ ਕੋਈ ਨੀ ਜੇ ਨਹੀਂ ਉਹਨੂੰ ਅਕਲ ਆਈ ਤੇ ਕੋਈ ਗੱਲ ਨਹੀਂ ਸਾਨੂੰ ਤੇ ਅਕਲ ਹੈਗੀ ਹੈ ਨਾ।
ਇਹੋ ਤੇ ਗੱਲ ਹੈ ਚਾਚੀ ਜੀ। ਬਸ ਤੁਸੀਂ ਜਾਓ।
ਹਾਂ। ਚੱਲ ਸੀਮਾ ਤੂੰ ਵੀ ਮੇਰੀ ਗੱਲ ਸੁਣ ਉਧਰੋਂ ਜਾ ਕੇ ਮੈਨੂੰ ਚੁੰਨੀ ਚੰਨੀ ਇੱਕ ਮੇਰੀ ਬਾਹਰ ਇੱਕ ਚੁੰਨੀ ਸੁੱਕਣੇ ਪਾਈ ਲਾ ਕੇ ਲਿਆ।
ਹਾਂ।
ਤੇ ਜਸਵੀਰ ਤੂੰ ਘਰ ਪਰ ਜੁੱਤੀਆਂ ਲਿਆ ਲਿਫਾਫੇ 'ਚ ਪਾ ਕੇ।
ਪਾਤੀਆਂ ਐ
ਅੱਛਾ ਮੈਂ ਚੁੰਨੀ ਪਾ
ਨਹੀਂ
ਪਾਤੀਆਂ ਐ ਪਾਤੀਆਂ
ਪਾ ਮੇਰੀ ਗੱਲ ਸੁਣੋ ਚੁੰਨੀ ਮੈਂ ਤੁਹਾਡੀ ਉੱਥੇ ਪਾ ਦਿੰਦੀ ਮੈਂ ਬੈਗ ਲੈ ਜਾ ਨਾ।
ਨਹੀਂ ਨਹੀਂ ਹੈਗੀਆਂ ਨਾ। ਆਹੋ। ਤੂੰ ਮੈਂ ਲੈਣੀ ਆ ਚਲੋ ਤੁਸੀਂ ਚਲੋ ਚਲੋ ਨਿਕਲੋ ਬਾਹਰ। ਆਈ ਮੈਂ ਚਲੋ ਚਲੋ ਤੁਰੋ ਤੁਰੋ ਤੁਰੋ।
ਮੇਰੀ ਇੱਕ ਮਿੰਟ। ਉਹ ਮੈਨੂੰ
ਮੈਨੂੰ ਚੁੰਨੀਆਂ ਚੰਨੀਆਂ ਵੇਖ ਲੈਣ ਦਿਓ।
ਸਮਾਨ ਪੂਰਾ ਏ।
ਚੁੰਨੀਆਂ ਇੱਕ ਮਿੰਟ ਚਾਚੀ ਚੁੰਨੀਆਂ ਉਹੀ ਕਹਿੰਦੇ ਨਾ ਕਾਟਨ ਦੀਆਂ।
ਪਹਿਲਾਂ ਮੇਰੀ
ਉਹ ਮੈਂ ਪਾਈਆਂ ਤੁਹਾਡੀਆਂ ਦੋ ਚੁੰਨੀਆਂ ਤੁਹਾਡੀਆਂ ਪਾਈਆਂ ਦੋ ਚਾਚੀ।
ਮੈਂ ਕਿਹਾ ਮੈਂ ਵੇਖ ਲਵਾਂ ਆਪਣੀ ਤਸੱਲੀ ਹੁੰਦੀ ਮੈਂ ਹੁਣ ਅਗਲੇ ਦੇ ਘਰ ਜਾ ਕੇ ਚੁੰਨੀਆਂ ਮੰਗੂੰਗੀ।
ਅੱਛਾ ਚੁੰਨੀਆਂ ਦੀ ਗੱਲ ਛੱਡੋ ਮੇਰੀ ਗੱਲ ਸੁਣੋ ਬੈਗ ਸਾਡਾ ਐਡਾ ਤਿਆਰ ਕਰਦਾ। ਲੱਕੀ ਦੇ ਨਾਲ ਆਪਾਂ ਮੋਟਰਸਾਈਕਲ ਤੇ ਜਾਣਾ ਉਹ ਮੋਟਰਸਾਈਕਲ ਤੇ ਬੈਗ ਰੱਖੂਗਾ ਸਾਨੂੰ ਰੱਖੂਗਾ ਕਿ ਤੁਹਾਨੂੰ ਰੋ ਤਿੰਨੇ ਤੇ ਇੱਕੋ ਜਿਹੇ ਆਪਾਂ ਗੁਗਲੀਆਂ ਮੁਗਲੀਆਂ ਹੈਗੀਆਂ।
ਮੇਰੀ ਗੱਲ ਸੁਣੋ ਪਹਿਲਾਂ ਮੰਮਾ ਨੂੰ ਛੱਡ ਆ।
ਮੇਰੀ ਗੱਲ ਸੁਣ ਏਦਾਂ ਕਰਨੇ ਨਾ। ਨਹੀਂ ਨਹੀਂ ਲੱਕੀ ਬੈਗ ਲੈ ਜਾਂਦਾ ਹੈ।
ਹੂੰ।
ਅਸੀਂ ਦੋਨੋਂ ਜਣੀ ਆਟੋ ਤੇ ਚਲੀ ਜਾਂਦੀਆਂ ਵਾਂ।
ਆਹੋ ਹਾਂ ਤੇ ਚਲੋ ਚਲੋ ਤੁਰੋ ਫਿਰ ਚਲੋ।
ਚੱਲ ਚੱਲ ਪਹਿਲੇ ਤੂੰ ਚੱਲ ਬ- ਚੱਲ ਚੱਲ ਚੱਲ। ਵੇਖ ਵੇਖ ਬਾਹਰ ਕੋਈ ਆਟੋ ਆਟੋ ਵੇਖੋ। ਚਲੋ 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 ਮੈਂ ਆਨੀ ਆ ਆਹੋ ਚਲੋ।
ਆਏ ਹਾਏ ਸਮਾਨ ਤੁਹਾਡਾ ਪੂਰਾ ਨਾ ਖਿਲਾਰਿਓ ਮੰਮਾ ਪੈਕਿੰਗ ਮਸਾਂ ਮੈਂ ਕੀਤੀ ਆ।
ਹਾਏ ਹਾਏ ਬਾਬਾ ਜਾਓ ਨੀ ਮੈਨੂੰ ਵੇ- ਮੈਨੂੰ ਵੇਖ ਲੈਣ ਦਿਓ।
ਉਹ ਮਸਾਂ ਮੈਂ ਕੱਪੜੇ ਪਾਏ ਨਾ ਖਿਲਾਰ।
ਨਹੀਂ ਮੈਨੂੰ ਵੇਖ ਲੈਣ ਦੇ ਤਸੱਲੀ ਕਰ ਲੈਣ ਦੇ।
ਚੱਲ ਨੀ ਆ ਮੇਰੀ ਗੱਲ ਸੁਣ ਇੱਧਰ ਆ ਪਹਿਲਾਂ ਮੈਨੂੰ ਆ ਟੋਪਰ ਜਿਹਾ ਪਾ ਕੇ ਤੇ ਲੱਭਣ ਦੇ।
ਮੰਮਾ ਆ ਕੀ ਕਰ ਦਿੱਤਾ ਜੀ ਉਧਲ ਬੁੱਧਲ ਫੜਾਓ ਮੈਂ ਸੈੱਟ ਕਰਾਂ।
ਹਾਂ। ਨਹੀਂ ਮੈਂ ਹੋ ਗਿਆ ਬਸ ਸੈੱਟ ਹੁਣ ਸੈੱਟ ਸੈੱਟ ਹੀ ਸੈੱਟ ਜਾ ਕੇ ਉਹਦੀ ਅਲਮਾਰੀ 'ਚ ਉੱਥੇ ਲੱਗ ਜਾਣਾ ਸਮਾਨ।
ਹਾਏ ਯਾਰ
ਇਹ ਸੈੱਟ ਹੀ ਸੈੱਟ ਹੈ।
ਉਹ ਅਲਮਾਰੀ ਚ ਕੱਲ ਨਹੀਂ ਲਾਉਣਾ ਜੀ ਬੈਗ 'ਚ ਰਹਿਣ ਦਿਓ।
ਨਹੀਂ ਨਹੀਂ ਇਹ ਕੱਪੜੇ ਪ੍ਰੈਸ ਕੀਤੇ ਪ੍ਰੈਸ ਕੀਤੇ ਕੱਪੜਿਆਂ ਨੂੰ ਵੱਟ ਪੈ ਜਾਂਦੇ ਨੇ।
ਜਿੱਪ ਵੀ ਨਹੀਂ ਬੰਦ ਹੋਣ ਦੀ ਤੁਹਾਡੇ ਕੋਲ ਤੇ।
ਚੱਲ ਚਲੋ ਚੁੱਕੋ ਚੁੱਕੋ ਚਲੋ। ਚਲੋ ਚੁੱਕੋ ਚਲੋ ਤੁਰੋ ਚਲੋ ਚਲੋ। ਚੱਲ ਜਸਬੀਰ ਚੱਲ।
ਇੱਥੋਂ ਨਾ ਥੋੜਾ ਹੋ ਗਿਆ ਮੈਂ ਥੋੜੀ ਸੈਟਿੰਗ ਕਰਦਾ।
ਨਹੀਂ ਠੀਕ ਹੈ ਨਹੀਂ ਹੁਣ ਤੂੰ ਸੈਟਿੰਗਾਂ ਕਿੱਥੇ ਕਰਦੀ ਫਿਰਨੀ ਹੈ।
ਨਹੀਂ ਇੱਧਰ ਹੋ ਜਰਾ ਪਰੇ ਹੋ।
ਚਲੋ।
ਬਾਰੀ ਚ ਇੱਕ ਮਿੰਟ ਭੈਣ ਜੀ। ਇੱਥੇ ਮੈਂ 50 ਰੁਪਏ ਰੱਖੇ ਹੋਏ ਸੀ। ਮੈਂ ਇੱਥੇ ਇੱਕ ਲਿਫਾਫਾ ਚਿੱਟਾ ਜਿਹਾ ਰੱਖਿਆ ਸੀ ਉਹ ਕਿਹਦਾ ਲਿਫਾਫਾ ਸੀ ਇੱਥੇ?
ਆ ਇੱਥੇ ਪਿਆ ਸੀ ਚਾਚੀ ਜੀ ਇੱਥੇ ਹੋਣਾ ਵਾ ਤੁਹਾਡਾ ਸੀ ਉਹ?
ਨਹੀਂ ਮੇਰਾ ਤਾਂ ਨਹੀਂ ਸੀ ਕੋਈ ਪਿਆ ਵੇਖੋ ਹੁਣ ਹੈਗਾ ਹੀ ਨਹੀਂ।
ਚਲੋ ਹੁਣ ਬਾਹਰ ਜਾ ਕੇ ਲੱਭ ਲਈ ਲਿਫਾਫੇ ਲਫੂਫੇ ਤੂੰ। ਚਲੋ ਹੁਣ ਤੁਰੋ।
ਚਾਚੀ ਦਾ ਲਿਫਾਫਾ ਹੋਣਾ ਮੰਮਾ ਮੈਨੂੰ ਵੇਖ ਲੈਣ ਦੋ।
ਨਹੀਂ ਕਿਆ ਮੇਰੇ ਕੱਪੜੇ ਖਲੇਰੀ ਜਾਨੀ ਇੱਧਰ ਹੋ ਤੂੰ।
ਚਾਚੀ
ਸਾਰੇ ਵਾਟੇ ਪਾ ਛੜੇ ਨੀ ਪ੍ਰੈਸ ਕੀਤੇ ਕੱਪੜਿਆਂ ਨੂੰ ਜਿਹੜੀ ਇਹਨਾਂ ਨੂੰ ਨੇਰੀ ਆਈ ਹੋਈ ਹੈ।
ਉਹ ਲਿਫਾਫਾ ਲੱਭ ਛੱਡੀ।
ਚੁੱਕੋ ਬੈਗ ਬੂਗ ਲੱਭ ਛੜੀ।
ਮੈਂ ਬਾਅਦ ਚ ਲੱਭਾਂਗੀ ਚਾਚੀ ਜੀ ਤੁਹਾਡਾ ਸੀ।
ਚਲੋ ਚਲੋ। ਚੱਲ ਚੁੱਕ ਨੀ ਸੀਮਾ ਚੁੱਕ ਬੈਗ ਚੁੱਕ। ਬੈਗ ਚੁੱਕੋ ਚਲੋ ਚਲੋ ਤੁਰੋ।
ਨਹੀਂ ਤੂੰ ਤਾਂ ਇੰਨੇ ਕੱਪੜੇ ਪਾਤੇ ਆ। ਤੂੰ ਤਾਂ ਇੰਜ ਕਰਦਾ।
ਦੋ ਜਣੀਆਂ ਦੇ ਕੱਪੜੇ ਨੇ ਘਰ ਪਾਉਣ ਵਾਲੀ ਜੁੱਤੀਆਂ ਏ।
ਤੇ ਦੋ ਜਾਣਿਆਂ ਦੇ ਚਾਚੀ ਜੀ ਕੱਪੜੇ ਆ ਤੁਸੀਂ ਚਾਰ ਦਿਨ ਤੁਸੀਂ ਰਹਿਣਾ ਹਫਤਾ ਕੁ ਮੰਮਾ ਲਾਣਗੇ ਮੈਨੂੰ ਪਤਾ ਕਿ ਚਾਰ ਕੁ ਦਿਨ ਹੀ ਰਹਿਣਾ ਵਾ।
ਚਲੋ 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 ਤੁਰੋ ਚੱਲ ਚੱਲ ਚੱਲ।
ਚੱਲ ਵੇ ਲੱਕੀ ਨਿਕਲਿਆ ਬਾਹਰ। ਆ ਰੱਖ ਮੋਟਰਸਾਈਕਲ ਦੇ ਅੱਗੇ।
ਇੱਕ ਤੇ ਨਾ ਉਹਨਾਂ ਨੇ ਕੁੱਕੜਾਂ ਵਾਂਗੂ ਕੈਂ ਕੈਂ ਲਾਈ ਆ ਕੈਂ ਕੈਂ ਲਾਈ ਆ ਅੱਜ ਤਿਆਰ ਹੋ ਗਈ ਮਾਤਾ ਟਾਈਮ ਸਿਰ ਤੇ ਵਾਜਾਂ ਮਾਰੀ ਜਾਂਦੀ ਸੀਮਾ ਵੀ ਨਾਲ ਹੀ।
ਉਹ ਪੱਗ ਬਾਅਦ ਚ ਬੰਨ੍ਹ ਲਿਓ ਮੇਰੀ ਗੱਲ ਸੁਣੋ 6 ਘੰਟੇ ਤੁਸੀਂ ਲਾ ਦਿੰਦੇ ਪੱਗ ਨੂੰ। ਜਾਓ ਤਾਂ ਤਾਂ ਮੈਂ ਬੈਗ ਰੱਖਿਆ ਬਾਹਰ।
ਉਹ ਰੁਕ ਜਾ ਪੱਲਾ ਤੇ ਸਵਾਰ ਲੈਂਦੇ ਬੀਬੀ ਰੁਕ ਜਾ ਉੱਪਰੋਂ ਛੱਤ ਤੇ ਪਾ ਲੈਂਦੇ।
ਜਾਓ ਚਾਰ ਦਿਨ ਸ਼ਾਂਤੀ ਹੋਈ ਮੈਨੂੰ ਤਾਂ ਚਾਅ ਚੜਿਆ ਵਾ ਮੈਂ ਕਿ ਜਾਣ ਕਿਤੇ ਇਹ ਨਾ ਹੋਏ ਫਿਰ ਮੂਡ ਬਦਲ ਜੇ ਮਾਤਾ ਦਾ।
ਅੱਜ ਜਾਣਾ ਵਾ ਨਾ ਮਾਤਾ ਨੇ।
ਮੈਂ ਬੈਗ ਰੱਖਿਆ ਇੱਥੇ ਲਿਆ ਕੇ ਤੇ ਚਾਚੀ ਜੀ ਆਹੋ ਚਾਚੀ ਜੀ ਨਾ ਆਟੋ ਵੇਖਣ ਗਏ ਆ ਤੇ ਤੁਸੀਂ ਇਹਨਾਂ ਨੂੰ ਪਹਿਲਾਂ ਆਟੋ ਤੇ ਬਿਠਾਓ ਬੈਗ ਭਾਵੇਂ ਬਾਅਦ ਚ ਲੈ ਜਿਓ।
ਇੱਥੇ ਰੱਖਿਆ ਵਿਹੜੇ 'ਚ? ਤੇ ਮੇਰੀ ਗੱਲ ਸੁਣ ਜੇ ਆਟੋ ਤੇ ਜਾਣਾ ਤੇ ਬੈਗ ਵੀ ਆਟੋ ਤੇ ਹੀ ਰੱਖਦੇ ਆ।
ਪਰ ਉਹ ਕਹਿੰਦੇ ਬੈਗ ਤੁਸੀਂ ਛੱਡ ਕੇ ਆਓ।
ਦੱਸ ਮੈਂ ਸ਼ਦਾਈ ਗਾ ਮੈਂ ਮੋਟਰਸਾਈਕਲ ਤੇ ਬੈਗ ਛੱਡਣ ਜਾਵਾਂ ਤੇ ਉਹਨਾਂ ਨੇ ਆਟੋ ਚੋਣਾ ਦੱਸ।
ਇਹ ਤੇ ਮੈਂ ਗੱਲ ਸੋਚੀ ਨਹੀਂ।
ਉਹੀ ਨਾ ਤੇਰਾ ਦਿਮਾਗ।
ਆਹੋ ਬੈਗ ਤੁਸੀਂ ਛੱਡਣ ਜਾਓਗੇ। ਚਾਅ ਹੀ ਮੈਨੂੰ ਇੰਨਾ ਚੜਿਆ ਵਾ। ਮੇਰਾ ਤੇ ਦਿਮਾਗ ਹੀ ਨਹੀਂ ਕਿਸੇ ਪਾਸੇ ਲੱਗਣ ਦਿਆ।
ਬਸ ਅਵਲ ਟੱਲੀਆਂ ਛੱਡੀ ਜਾਂਦੀ ਆ। ਤੁਸੀਂ ਬੈਗ ਛੱਡ ਆਓ ਤੇ ਮੰਮੀ ਨੇ ਆਟੋ ਤੇ ਚੱਲ ਜਾਣਗੇ।
ਉਹ ਕਹਿੰਦੇ ਮੈਂ ਵੀ ਇਸ ਤਰ੍ਹਾਂ ਕਹਿਣ ਲੱਗ ਪਈ ਚਲ ਐਂ ਕਰੋ ਤੁਸੀਂ ਆਟੋ ਵੇਖ ਲਿਆਓ।
ਅੱਛਾ।
ਆਟੋ ਚ ਬਿਠਾਓ ਇਹਨਾਂ ਨੂੰ।
ਉਹ ਬਿਠਾ ਦਿੰਦਾ ਵਾ ਅੱਜ ਬੜੀ ਖੁਸ਼ ਹੈਗੀ ਆ। ਮੈਨੂੰ ਤੇ ਇੰਝ ਲੱਗਦਾ ਜਿਵੇਂ ਤੇਰੀ ਮੰਮੀ ਨੇ ਆਉਣਾ ਵਾ।
ਨਹੀਂ ਨਹੀਂ ਉਹਨਾਂ ਨੇ ਨਹੀਂ ਆਣਾ ਹੈਗਾ। ਇਹਨਾਂ ਨੇ ਜਾਣਾ ਵਾ ਤਾਂ ਖੁਸ਼ ਆ।
ਮੇਰੀ ਗੱਲ ਸੁਣ ਚਾਚੀ ਨੂੰ ਸਗੋਂ ਰਹਿਣ ਦੇਣਾ ਸੀ ਘਰੇ। ਇਕੱਲੀ ਕਿੱਥੇ ਲੱਗੀ ਰਹੇਗੀ?
ਮੇਰੀ ਗੱਲ ਸੁਣੋ ਉਂਝ ਤੇ ਮੈਂ ਚਾਚੀ ਨੂੰ ਰੱਖ ਲੈਂਦੀ ਮੇਰਾ ਚਾਚੀ ਨਾਲ ਪਿਆਰ ਵੀ ਬੜਾ ਵਾ।
ਹੂੰ।
ਪਰ ਮੈਂ ਕਹਿੰਦੀ ਚਾਚੀ ਨੇ ਜਾਣਾ ਕਿਤੇ ਕਦੀ ਨਹੀਂ ਉਹਨਾਂ ਨੇ ਆਪਣੇ ਪੇਕਿਆਂ ਦਾ ਨਾਂ ਲਿਆ। ਤੇ ਨਾ ਮੰਮਾ ਕਹਿੰਦੀ ਆ ਵੀ ਤੂੰ ਜਾ ਆਪ ਤੇ ਮੰਮਾ ਤੁਰੇ ਰਹਿੰਦੇ ਕਦੀ ਕਿਤੇ ਕਦੀ ਕਿਤੇ। ਮੈਂ ਜਾਣ ਕੇ ਭੇਜਣ ਲੱਗੀ ਚਾਚੀ ਨੂੰ।
ਮੈਂ ਤੈਨੂੰ ਤਾਂ ਕਹਿਣਾ ਪਿਆ ਵਾਂ ਸਿਮਰਤ ਦੀ ਸੱਸ ਨੇ ਵੀਹ ਵੀਹ ਗੱਲਾਂ ਕਰਨੀਆਂ ਵਾ।
ਉਹ ਨਹੀਂ ਕਰਦੀ।
ਉਹਨੇ ਕਹਿਣਾ ਮੈਂ ਘਰ ਹੈਗੀ ਨਹੀਂ ਤੇ ਦੋਵੇਂ ਜਣੀਆਂ ਕਿਵੇਂ ਰਹਿਣ ਆ ਗਈਆਂ। ਤੇ ਬੰਦਾ ਪੁੱਛੇ ਨੇ ਕਹਿਣਾ ਮੇਰੀ ਭੈਣ ਨੇ ਖਿਆਲ ਨਹੀਂ ਰੱਖਣਾ ਸੀ ਭਲਾ ਮੰਮੀ ਇਕੱਲੇ ਚੱਲ ਜਾਂਦੇ ਤਾਂ ਮੈਂ ਤੈਨੂੰ ਕਹਿਣਾ ਪਿਆ ਹਾਂ।
ਉਹ ਭੈਣ ਥੋੜੀ ਉਹਨਾਂ ਦੀ ਆਈ ਆ ਸ਼ੰਮੀ ਕਹਿੰਦੀ ਤਾਈ ਜੀ ਆਈ ਆ ਜਠਾਣੀ ਆ ਉਹਨਾਂ ਦੀ।
ਤੇ
ਦੂਜੀ ਇਹ ਗੱਲ ਤਾਈ ਕੋਈ ਸਕੀ ਥੋੜੀ ਆ ਦੂਰੋਂ ਨੇੜੇ ਉਹਨਾਂ ਦੀ ਜਠਾਣੀ ਲੱਗਦੀ ਆ ਆਂਟੀ ਦੀ ਮਾਸੀ ਜੀ ਦੀ ਦੂਰੋਂ ਨੇੜੇ ਜਠਾਣੀ ਆ। ਤੇ ਦੂਸਰੀ ਇਹ ਗੱਲ ਚਾਚੀ ਨੇ ਚਾਰ ਦਿਨ ਤੇ ਸਾਰਾ ਰਹਿਣਾ ਮੈਨੂੰ ਪਤਾ ਚਾਚੀ ਨਹੀਂ ਕੋਈ ਧੀਆਂ ਘਰ ਜ਼ਿਆਦਾ ਦਿਨ ਰਹਿੰਦੀ। ਚਾਰ ਕੁ ਦਿਨ ਨੂੰ ਚਾਚੀ ਨੇ ਆ ਜਾਣਾ ਤੇ ਫਿਰ ਹਫਤਾ ਮੈਂ ਕਹਿੰਦੀ ਮੰਮਾ ਲਾ ਆਉਣ।
ਸੀਮਾ ਇਹ ਤੇ ਗੱਲ ਸਹੀ ਗੱਲ ਆ ਚਾਚੀ ਵਾਕਈ ਨੇ ਇੱਕ ਵਾਰੀ ਨਹੀਂ ਰਹਿਣਗੇ ਸ਼ੰਮੀ ਦਾ ਜਦੋਂ ਦਾ ਵਿਆਹ ਹੋਇਆ ਨਾ।
ਇਸੇ ਕਰਕੇ ਮੈਂ ਭੇਜਣ ਲੱਗੀ ਆ।
ਚੱਲ ਇਸੇ ਬਹਾਨੇ ਰਹਿ ਆਉਣਗੇ ਉਹ ਵੀ।
ਉਹ ਵੀ ਸ਼ੰਮੀ ਨਾਲ ਥੋੜਾ ਜਿਹਾ ਟਾਈਮ ਬੀਤ ਆਵੇ ਠੀਕ ਹੈ ਨਾ?
ਹੂੰ।
ਉਹ ਹੁਣ ਸਲਾਹਾਂ ਹੀ ਹੋਈ ਜਾਣੀਆਂ ਨੇ।
ਆ ਗਏ ਮੰਮੀ ਆ ਗਏ।
ਆ ਗਏ ਆ ਗਏ ਚਲੋ ਜਾਓ ਆਟੋ ਵੇਖ ਕੇ ਲਿਆਓ।
ਚੱਲ। ਉਹ ਉਹ ਐਡਾ ਵੱਡਾ ਬੈਗ ਮੰਮੀ।
ਚੱਲ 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 ਛੇਤੀ ਕਰ। ਤੇ ਫਿਰ ਚਾਚੀ ਤੇਰੀ ਦੇ ਕੱਪੜੇ ਵੀ ਨੇ ਮੇਰੇ ਵੀ ਨੇ ਤੋਲੀਏ ਵੀ ਨੇ ਜੁੱਤੀਆਂ ਵੀ ਨੇ ਵਿੱਚ।
ਤੇ ਇੱਕ ਥੋੜੀ ਤੇ ਇੱਕ ਜਾਣੇ ਦੇ ਥੋੜੀ ਕੱਪੜੇ ਆ।
ਤੇ ਯਾਰ ਉਹ ਮੰਮੀ ਉੱਥੋਂ ਟਾਵਲ ਨਹੀਂ ਮਿਲਣਗੇ ਇੰਨਾ ਬੜਾ ਬੈਗ ਭਰ
ਨਾ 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 ਨਾ।
ਕਿਸੇ ਦਾ ਟਾਵਲ ਨਹੀਂ ਯੂਜ਼ ਕਰੀਦਾ ਆਪਣਾ ਹੀ
ਲਿਆ ਜੇ।
ਅਸੀਂ ਆਪਣੀ ਚੀਜ਼ ਲੈ ਕੇ ਜਾਂਦੇ ਆ।
ਖੜੀਦਾ ਘਰੋਂ। ਕਦੀ ਕੁਦੀ ਗਏ ਗਏ ਹੋ ਨਾ ਰਹਿਣ ਤੇ ਤੁਹਾਨੂੰ ਪਤਾ ਹੋਵੇ।
ਮੇਰੀ ਸੁਣੋ ਗੱਲ।
ਤੂੰ ਵੀ ਸਹੁਰਿਆਂ ਨੂੰ ਐਵੇਂ ਬੈਗ ਲੈ ਕੇ ਜਾਇਆ ਕਰ ਨਾ ਰਹਿਣ ਵਾਸਤੇ ਉਹ ਕਿਆ ਕਰਾ ਕਰ।
ਤੁਸੀਂ ਚਾਚੀ
ਕੋਈ ਮੰਮਾ ਆ ਜਾਓ ਫਿਰ ਆਪਾਂ ਜਾਵਾਂਗੇ।
ਉਹ ਨਹੀਂ ਮੰਮੀ ਮੈਂ ਐਡਾ ਵੱਡਾ ਬੈਗ ਨਹੀਂ ਖੜਦਾ।
ਆਹੋ।
ਨਹੀਂ ਨਾਲੇ ਮੰਮਾ ਨਹੀਂ ਆਣਗੇ ਫਿਰ ਆਪਾਂ ਜਾਵਾਂਗੇ ਰਹਿਣ।
ਐਡਾ ਵੱਡਾ ਬੈਗ ਖੜਦਾ ਆਪਾਂ।
ਸਮਾਂ ਦੀ ਲੈ ਕੇ ਜਾਇਆ ਕਰ ਐਡਾ ਬੈਗ। ਤੂੰ ਵੀ ਪਤਾ ਕਿਉਂ? ਸੀਮਾ ਨੂੰ ਨਾ ਵੱਡੇ ਵੱਡੇ ਬੈਗ ਬੜੇ ਪਸੰਦ ਨਹੀਂ ਚੰਗੇ ਕੱਪੜੇ ਵਿੱਚ ਭਰ ਕੇ ਲੈ ਜਾਣੇ ਤੇ ਇਸ ਕਰਕੇ ਤੂੰ ਵੀ ਲੈ ਕੇ ਜਾਇਆ ਕਰ।
ਕੋਈ ਨਹੀਂ ਤੁਹਾਡਾ ਲਾਮਾ ਲਾਉਂਗੀ। ਇਸ ਤੋਂ ਬਾਅਦ ਤੁਸੀਂ ਆਓ ਮੈਂ ਵੀ ਐਡਾ ਬੈਗ ਹੀ ਖੜੂੰਗੀ ਸੋਰੀ
ਹਾਂ। ਬਸ ਠੀਕ ਹੈ, ਕਰੋ ਕਰੋ ਤਿਆਰੀ।
ਉਹ ਮੰਮੀ ਮੇਰੀ ਗੱਲ ਸੁਣੋ ਮੈਂ ਮੋਟਰਸਾਈਕਲ ਤੇ ਇਹਨੂੰ ਬਿਠਾਊਂਗਾ ਕਿ ਬੈਗ ਰੱਖੂੰਗਾ ਐਡਾ ਵੱਡਾ? ਆਪ ਤੇ ਤੁਸੀਂ ਕਹਿੰਦੇ ਇਕੱਲਾ ਬੈਗ ਛੱਡ ਕੇ ਆ।
ਕੋਈ ਨਹੀਂ ਝੋਲੀ 'ਚ ਲੈ ਕੇ ਬਹਿ ਜਾਊਗੀ ਬਥੇਰੀ ਹੁਸ਼ਿਆਰ ਹੀ
ਉਹ ਕੋਈ ਨਹੀਂ ਬੱਸੇ ਚੱਲ ਜਾਂਗੇ।
ਤੁਸੀਂ ਮੇਰੀ ਗੱਲ ਸੁਣੋ ਚਾਚੀ ਨੂੰ ਕੋ ਭੇਜਤਾ ਆਟੋ ਲੈਣ?
ਚਲੇ ਜਾ। ਬ- ਬੱਸ ਦੀ ਛੱਤ ਐਡੀ ਵੱਡੀ ਹੁੰਦੀ ਹੈ ਉੱਥੇ ਰਖਾ ਲੂਗੀ।
ਏ ਬੱਸ ਤੇ ਬਹੂਗੀ ਕਦੀ ਨਹੀਂ ਬਹੂਗੀ।
ਉਹ ਬਹਿ ਜਾਗੀ ਮੈਨੂੰ ਖੜਨ ਵਾਲੇ ਬਣੇ ਹੋ।
ਚਾਹ ਚਾਹ ਤੇ
ਚਾਚੀ ਆਟੋ ਲੈ ਕੇ ਭਾਵੇਂ ਗੇਟ 'ਚ ਖੜੇ ਹੋਣ ਤੇ ਬੈਗ ਲੈ ਕੇ ਜਾਓ।
ਚਾਹ ਤੇ ਬੜਾ ਚੜਿਆ ਪਿਆ ਜੇ ਮਾਂ ਘਰੋਂ ਚੱਲੀ ਬਥੇਰਾ ਵੇਖ ਚਿਹਰੇ ਤੇ ਬਾਰਾਂ ਹੀ ਆਈਆਂ ਪਈਆਂ ਨੇ।
ਹਾਏ ਹਾਏ।
ਕਹਿੰਦੇ ਮਾਂ ਚੱਲੀ ਆ, ਅਸੀਂ ਹੁਣ ਆਜ਼ਾਦ ਹੋਏ।
ਮੰਮਾ ਮੇਰਾ ਤਾਂ ਸੱਚੀ ਧਰਮ ਨਾਲ ਦਿਲ ਹੀ ਨਹੀਂ ਲੱਗਣਾ ਤੁਹਾਡੇ ਬਿਨਾਂ ਹੈ?
ਤੂੰ ਨਾ ਜਿਹੜੀਆਂ ਇਹ ਪੁੱਚੀਆਂ ਪੁੱਚੀਆਂ ਕਰਦੀ ਹੈ ਨਾ ਇਹ ਮੈਂ ਸਾਰੀਆਂ ਜਾਣਦੀ ਆ ਤੇਰੀਆਂ।
ਮੇਰਾ ਦਿਲ ਨਹੀਂ ਲੱਗਣਾ ਉੱਤੋਂ ਉੱਤੋਂ ਭੇਜਣ ਲੱਗੀ ਆ। ਕੀ ਕਰਾਂ? ਹੁਣ ਵਿਚਾਰੀ ਸਿਮਰਤ ਕੱਲੀ ਆ ਟਾਈਮ ਹੋ ਗਿਆ ਵਾ। ਸੱਸ ਉਹਦੀ ਕੋਲ ਨੀ ਤਾਂ ਮੈਂ ਤੁਹਾਨੂੰ ਭੇਜਣ ਲੱਗੀ ਮੈਂ ਤਾਂ ਕਦੀ ਵੀ ਨਾ ਭੇਜਾਂ।
ਹੂੰ।
ਪੁੱਤ ਤੇਰੀ ਸੱਸ ਮੈਂ ਵਾਂ ਮੇਰੀ ਸੱਸ ਤੂੰ ਨਹੀਂ ਹੈਗੀ।
ਸੌ ਕੰਮ ਮੇਰਾ ਰਸੋਈ ਚ ਤੁਸੀਂ ਸਵਾਰਦੇ ਜੇ।
ਚੱਲ।
ਹੁਣ ਬਸ ਕਰੋ ਗੱਲਾਂ, ਆਟੋ ਵਾਲਾ ਆ ਗਿਆ ਜੀ ਬਾਹਰ।
ਤੇ ਚੱਲ ਤੂੰ ਕੀ ਕਰਨ ਆਇਆ ਫਿਰ ਅੰਦਰ?
ਆਹੋ ਤੇ ਚਲੋ ਬੈਗ ਵੀ ਰੱਖਤਾ ਵਾ।
ਚਾਚੀ ਕਿੱਥੇ ਗਈ?
ਚਾਚੀ ਬਾਹਰ ਹੀ ਆ।
ਚਾਚੀ ਬਾਹਰ ਹੀ ਆਟੋ 'ਚ ਹੀ ਆ।
ਚਲੋ।
ਸ਼ੁਕਰ ਹੈ ਚਾਰ ਦਿਨ ਜੀਵਾਂਗੀ ਜ਼ਿੰਦਗੀ ਵਧੀਆ। ਉਹ ਆ ਜਾ ਬੰਦਿਆ, ਇੱਧਰ ਆ ਜਾ। ਬਿਠਾਇਆ।
ਹਾਂ ਬਿਠਾਇਆ ਵਾ, ਚੱਲ ਗਏ ਆ ਮੰਮੀ ਵੀ।
ਚਲੋ ਮੇਰੀ ਗੱਲ ਸੁਣੋ, ਆ ਜਾਓ ਫਿਰ, ਬਹਿ ਜਾਓ ਇੱਥੇ ਹੀ ਬਹਿ ਜਾਓ ਘੜੀ। ਤੁਸੀਂ ਫਿਰ ਦੁਕਾਨ ਤੇ ਜਾਇਓ ਨਾ, ਫਿਰ ਦੋ ਚਾਰ ਗੱਲਾਂ ਕਰ ਲਈਏ। ਆਪਣੇ ਕੋਲ ਹੀ ਆ ਹੁਣ ਸਾਰਾ ਟਾਈਮ, ਹਨਾ ਵੀ? ਮੇਰੀ ਗੱਲ
ਪਰ ਇੱਕ ਗੱਲ ਹੈਗੀ, ਤੂੰ ਖੁਸ਼ ਬੜੀ ਆ ਮੰਮੀ ਨਾਲ ਭੇਜ ਕੇ। ਸੀਮਾ, ਮੈਂ ਇੱਕ ਗੱਲ ਸੋਚਣ ਡਿਆ ਵਾਂ ਵੀ ਯਾਰ ਚਾਰ ਦਿਨ ਵਾਸਤੇ ਆਪਾਂ ਭੇਜ ਤੇ ਦਿੱਤਾ ਵਾ ਤੇ ਇਹ ਚੰਗੇ ਲੱਗਣਗੇ?
ਹਾਈ ਦੱਸ, ਚੰਗੇ ਨੂੰ ਕਿਹੜੀ ਗੱਲ ਆ? ਧੀਆਂ ਘਰ ਜਾਈਦਾ ਨਹੀਂ ਹੈਗਾ ਤੇ ਫਿਰ ਕੀ ਆ? ਨਾਲੇ ਵੇਖੋ, ਉਂਝ ਤੇ ਕਦੀ ਜਾ ਕੇ ਰਹੇ ਨਹੀਂ ਆ, ਹੁਣ ਤੇ ਮੌਕਾ ਵਾ, ਮੌਕਾ ਇਹ ਆ ਵੀ ਸੱਸ ਉਹਦੀ ਹੈ ਨਹੀਂ, ਸਿਮਰਤ ਉਹ ਹਾਲਤ 'ਚ ਹੀ ਆ, ਤੇ ਧਿਆਨ ਫਿਰ ਮੰਮਾ ਨੇ ਰੱਖਣਾ।
ਪਰ ਇੱਕ ਗੱਲ ਹੈਗੀ ਆ, ਮੰਮੀ ਨੇ ਆਪਣੀ ਚੌਧਰ ਬੜੀ ਕਰਨੀ ਉੱਥੇ।
ਚੱਲ ਕਰੇ ਸਹੀ, ਇੱਥੇ ਕਿਹੜਾ ਘੱਟ ਕਰਦੀ ਮੇਰੇ ਨਾਲ, ਕਰੇ ਤੇ ਸਹੀ, ਪਰ ਕਰਨੀ ਜ਼ਿਆਦਾ ਵਿਚਾਰੀ ਨਾ ਸ਼ਾਮਤ। ਮੈਂ ਹੁਣ ਇੱਕ ਮਨ ਪਤਾ ਕੀ ਸੋਚਣੀ ਆ, ਸ਼ੰਮੀ ਦੀ ਸ਼ਾਮਤ ਆ ਜਾਣੀ ਆ। ਸ਼ੰਮੀ ਨੂੰ ਇਹਨੇ ਬੜਾ ਨਾ ਚਾਚੀ ਨੇ ਅਹ ਮੰਮੀ ਨੇ ਨਾ ਟਿਕਣ ਨਹੀਂ ਦੇਣਾ। ਚੱਲ ਨੀ ਸ਼ੰਮੀ ਆ ਕਰ, ਨਾਲੇ ਉਹਦੀ ਸੱਸ ਵੀ ਨਹੀਂ ਹੈਗੀ। ਪਰ ਮੈਂ ਹੁਣ ਕਰਾਂ ਤੇ ਕਰਾਂਗੀ।
ਸੀਮਾ, ਤੇਰੀ ਗੱਲ ਸਹੀ ਆ, ਸ਼ੰਮੀ ਨੂੰ ਇੱਥੇ ਵੀ ਨਹੀਂ ਮੰਮੀ ਟਿਕਣ ਦਿੰਦੇ ਹੁੰਦੇ ਸੀ, ਕਹਿੰਦੇ ਨਾ ਕਦੀ ਆਹ ਕਰ ਲਾ, ਕਦੀ ਆਹ ਕਰ ਲਾ, ਇਸ ਤਰ੍ਹਾਂ ਕਰ। ਜੇ ਉਹਨੇ ਵਿਹਲੀ ਵੀ ਬਹਿ ਜਾਣਾ, ਉਹਨੇ ਤਾਂ ਵੀ ਕਹਿਣਾ ਕੰਮ ਕਰ। ਤੇ ਮੈਨੂੰ ਕਹਿੰਦੀ ਹੁੰਦੀ ਸੀ ਮੰਮੀ ਵੀ ਇਹਨੂੰ ਵਿਹਲੀ ਨਾ ਬਹਿਣ ਦਿਆ ਕਰ।
ਤਾਂ ਹੀ ਤੇ ਮੇਰਾ ਦਿਮਾਗ ਕੰਮ ਕੀਤਾ। ਮੈਂ ਕਿਹਾ ਸ਼ੰਮੀ ਨੂੰ ਟਿਕਣ ਨਹੀਂ ਦੇਣਾ ਤੇ ਚਾਚੀ ਨੂੰ ਭੇਜਦੀ ਆ ਨਾਲ, ਥੋੜਾ ਚਿਰ ਚਾਚੀ ਵੀ ਤੇ ਬਹੇਗੀ ਸ਼ੰਮੀ ਕੋ, ਤੇ ਨਾਲੇ ਚਾਚੀ ਦਾ ਥੋੜੀ ਜਿਹੀ ਸ਼ਰਮ ਹੋਏਗੀ ਮੰਮਾ।
ਤੈਨੂੰ ਕੀ ਲੱਗਦਾ ਮੰਮੀ ਸ਼ਰਮ ਕਰਨਗੇ ਚਾਚੀ ਦੀ? ਕਦੀ ਵੀ ਨਹੀਂ। ਚਾਚੀ ਨੂੰ ਤੇ ਇੱਥੇ ਨਹੀਂ ਕੋਈ ਸਮਝਦੀ ਤੇ ਉੱਥੇ ਕੀ ਸਮਝਣਾ ਵਾ?
ਪਰ ਨਹੀਂ, ਹੁਣ ਚਾਚੀ ਨੇ ਦੇ ਦੇਣਾ ਜਵਾਬ, ਨਜ਼ਰ ਆਉਂਦਾ ਵਾ। ਚਾਚੀ ਨੂੰ ਵੀ ਤੇ ਸਭ ਕੁਝ ਸਮਝ ਆਉਣ ਹੀ ਦਈ ਆ ਕੀ ਕਰਦੀ ਮੇਰੀ ਧੀ ਨਾਲ। ਉਹ ਤੁਸੀਂ ਛੱਡ ਦੋ ਗੱਲਾਂ, ਇਸੇ ਕਰਕੇ ਮੈਂ ਭੇਜਿਆ ਚਾਚੀ ਨੂੰ ਨਾਲ।
ਪਰ ਚਾਚੀ ਦੀ ਇੱਕ ਸਿਫਤ ਹੈਗੀ ਉਹ, ਚਾਚੀ ਆਪਣੀ ਜ਼ਬਾਨ ਨਹੀਂ ਖੋਲਦੀ ਮੰਮੀ ਅੱਗੇ। ਉਹ ਕਹਿੰਦੇ ਜੋ ਵੀ ਮੰਮੀ ਤੇਰੇ ਕਰਦੇ ਠੀਕ ਕਰਦੇ ਆ।
ਕਿੰਨੀ ਦੇਰ, ਕਿੰਨੀ ਦੇਰ ਚੁੱਪ ਰਹਿਣਾ? ਜਦੋਂ ਕਹਿੰਦੇ ਆ ਨਾ ਘੜਾ ਭਰ ਜੇ ਤੇ ਉਹ ਫਿਰ ਬਾਹਰ ਹੀ ਨਿਕਲਣਾ। ਦੂਜੀ ਗੱਲ, ਹਰ ਥਾਂ ਤੇ ਚੌਧਰ ਮੰਮੀ ਚਲਾਉਂਦੇ ਰਹਿੰਦੇ ਆ ਨਾ, ਤੇ ਹੁਣ ਤੇ ਚਾਚੀ ਨੂੰ ਕੁਝ ਕਰਨਾ ਹੀ ਪੈਣਾ ਵਾ। ਇਹ ਥੋੜੀ ਵੀ ਸਾਰੀ ਉਮਰ ਉਹਦੀਆਂ ਸੁਣਦੀਆਂ ਰਹਿਣਾ ਵਾ ਮੰਮਾ ਦੀਆਂ।
ਤੈਨੂੰ ਕੀ ਲੱਗਦਾ ਵੀ ਚਾਚੀ ਬੋਲੂਗੀ? ਸੀਮਾ, ਚਾਚੀ ਕਦੀ ਨਹੀਂ ਬੋਲੂਗੀ।
ਚਾਚੀ ਨੇ ਹੁਣ ਥੋੜੀ ਜਿਹੀ ਹਿੰਮਤ ਰੱਖ ਲਈ ਆ ਤੇ ਚਾਚੀ ਨੂੰ ਬੋਲਣਾ ਪੈਣਾ ਵਾ, ਤੇ ਮੈਂ ਤੇ ਕਹਿੰਦੀ ਬੋਲਣ ਬੋਲਣ, ਆਪਣੇ ਹੱਕ ਵਾਸਤੇ ਬੋਲਣਾ ਚਾਹੀਦਾ ਵਾ। ਕਿੰਨੇ ਦਿਨ ਚੁੱਪ ਰਹਿਣਾ ਵਾ, ਕਿੰਨੇ ਦਿਨ? ਇੱਕ ਦਿਨ ਤੇ ਫਿਰ ਬੋਲਣਾ ਹੀ ਪੈਣਾ ਵਾ। ਨਾਲੇ ਮੇਰੀ ਗੱਲ ਸੁਣੋ, ਇੰਨਾ ਚਿਰ ਮੰਮਾ ਬੋਲਦੇ ਰਹੇ ਚਾਚੀ ਨੂੰ, ਚਾਚੀ ਨੇ ਕਦੀ ਜ਼ੁਬਾਨ ਤੋਂ ਜ਼ੁਬਾਨ ਚੁੱਕੀ ਆ?
ਇਹੋ ਗੱਲ ਤੇ
ਇਹਦੀ ਵਜ੍ਹਾ ਸਿਰਫ ਮੰਮਾ ਵਾ। ਜੇ ਜ਼ੁਬਾਨ ਤੋਂ ਜ਼ੁਬਾਨ ਚਾਚੀ ਚੁੱਕਣ ਲੱਗੇ ਨਾ, ਤੇ ਸਿਰਫ ਮੰਮਾ ਵਾ ਇਹਦੀ ਵਜ੍ਹਾ। ਪਹਿਲੋਂ ਤੇ ਸੁਣਦੇ ਰਹੇ, ਹੁਣ ਆਪਣੇ ਹੱਕ ਵਾਸਤੇ ਤੇ ਉਹਨਾਂ ਨੇ ਬੋਲਣਾ ਵਾ ਤੇ ਬੋਲਣਾ ਪੈਣਾ ਵਾ।
ਪਰ ਮੰਮੀ ਵੀ ਮਜਬੂਰ ਕਰ ਦਿੰਦੇ ਨਾ ਅਗਲੇ ਤੋਂ ਅਗਲੇ ਨੂੰ ਬੋਲਣ ਤੋਂ, ਜਿਵੇਂ ਮੈਨੂੰ ਮਜਬੂਰ ਕਰ ਦਿੰਦੇ ਆ।
ਉਹਨਾਂ ਦਾ ਮਤਲਬ ਇਹ।
ਅੱਗੇ ਮੈਂ ਮੰਮੀ ਦੇ ਅੱਗੇ ਜ਼ਬਾਨ ਖੋਲ ਦਿੰਦਾ ਸੀ, ਕਦੀ ਵੀ ਪਲਟ ਕੇ ਜਵਾਬ ਨਹੀਂ ਦਿੱਤਾ। ਅੱਜ ਜਦੋਂ ਦਾ ਮੰਮੀ ਸਿਮਰਤ ਦਾ ਸਾਥ ਦੇਣ ਲੱਗ ਪਈ ਨਾ ਫੇਰ ਤੋਂ, ਫਿਰ ਮੈਨੂੰ ਫੇਰ ਜ਼ਬਾਨ ਖੋਲਣੀ ਪਈ ਆਪਣੀ।
ਮੈਂ ਇਹੋ ਹੀ ਤਾਂ ਕਹਿੰਦੀ ਆ, ਉਹਨਾਂ ਦਾ ਮਤਲਬ ਇਹ ਆ ਵੀ ਚੁੱਪ ਕਰਕੇ ਸੁਣੀ ਜਾ ਸੁਣੀ ਜਾਓ ਜਿਸ ਨੇ ਆਪਣੇ ਹੱਕ ਨਾਲ ਬੋਲਿਆ ਨਾ ਤੇ ਬਸ ਉਹ ਬੰਦਾ ਗਲਤ ਹੋ ਗਿਆ ਵਾ ਇਹਨਾਂ ਦੀ ਨਜ਼ਰਾਂ ਵਿੱਚ ਤੇ ਬੋਲਣਾ ਪੈਣਾ ਵਾ ਤੂੰ ਹੀ ਗਲਤ ਕਰਵਾਇਆ।
ਮੈਂ ਕਾਹਦਾ ਗਲਤ ਕਰਵਾਇਆ ਵਾ?
ਉਹਨੇ ਮਾਤਾ ਨੇ ਕਿ ਦੂਜਿਆਂ ਨੂੰ ਗਲਤ ਕਰਵਾਉਂਦੀ ਆ। ਦੂਸਰੀ ਇਹ ਗੱਲ ਤੁਰਨ ਲੱਗੇ ਮੈਂ ਬੈਗ ਸਾਰਾ ਤਿਆਰ ਕਰ ਦਿੱਤਾ। ਸਭ ਕੁਝ ਪਾ ਕੇ ਰੱਖਿਆ।
ਤੂੰ ਮੇਰੀ ਇੱਕ ਗੱਲ ਸੁਣ ਸਭ ਤੋਂ ਪਹਿਲਾਂ ਤੇ ਇਹ ਦੱਸ ਤੂੰ ਜੋ ਬੈਗ ਤਿਆਰ ਕੀਤਾ ਤੇ ਮਾਤਾ ਨੂੰ ਆਪ ਤਿਆਰ ਕਰ ਲੈਂਦੇ ਉਹ ਸਾਰੇ ਤੇਰੇ ਸਾਹਮਣੇ ਮਾਤਾ ਬੈਗ ਫੋਲਣ ਦੀ ਕੀ ਕੀ ਪਾਇਆ ਵਾ? ਜਦੋਂ ਉਹਨੂੰ ਤਸੱਲੀ ਨਹੀਂ ਤੇਰੇ ਤੇ ਤੂੰ ਕਿਉਂ ਅੱਗੋਂ ਇਸ ਤਰ੍ਹਾਂ ਦਾ ਕੰਮ ਕਰਦੀ ਆ?
ਉਹ ਫੋਲਣ ਨਹੀਂ ਦਈ ਗੱਲ ਤਾਂ ਤੀ ਮੇਰੀ ਪੂਰੀ ਸੁਣੀ ਨਹੀਂ ਆ। ਮੈਂ ਉਹੀ ਤਾਂ ਕਹਿਣੀ ਆ। ਇਹਨੇ ਤੇ ਲਾ ਦੇਣੇ ਦੋ ਦਿਨ ਬੈਗ 'ਚ ਕੱਪੜੇ ਪਾਉਂਦਿਆਂ ਮੈਂ ਤੇ ਮਿੰਟਾਂ 'ਚ ਪਾਏ ਤੇ ਮੈਂ ਕੱਢ ਦਿੱਤਾ ਇਹਨੇ ਤੇ ਜਾਣਾ ਸੀ ਸ਼ਾਮ ਨੂੰ। ਦੂਜੀ ਇਹ ਗੱਲ ਜਦੋਂ ਮੈਂ ਬੈਗ ਤਿਆਰ ਕਰ ਦਿੱਤਾ ਤੇ ਮੈਨੂੰ ਤੇ ਚਾਚੀ ਨੂੰ ਕਹਿੰਦੇ ਬਾਹਰ ਜਾਓ ਤੁਸੀਂ। ਚੱਲ ਸੀਮਾ ਉਹ ਮੇਰੀ ਚੁੰਨੀ। ਮੈਂ ਚੁੰਨੀ ਜਾ ਕੇ ਵੇਖਾਂ ਚੁੰਨੀ ਬਾਹਰ ਕੋਈ ਵੀ ਨਹੀਂ ਧੋ ਕੇ ਪਾਈ।
ਜਾਨ ਦੀ ਕਾਹਲੀ ਹੋਣੀ ਆ ਨਾ ਸਿਮਰਤ ਵੱਲ ਤਾਂ ਕਰਕੇ।
ਉਹ ਅਲਮਾਰੀ ਦੀ ਆਵਾਜ਼ ਆਈ ਇਹਨਾਂ ਨੇ ਅਲਮਾਰੀ 'ਚੋਂ ਕੁਝ ਕੱਢਿਆ ਮੈਨੂੰ ਲੱਗਦਾ ਕੁਝ ਲੈ ਕੇ ਗਏ ਆ। ਤੇ ਚਾਚੀ ਨਾ ਬਾਅਦ ਚੋਂ ਨਾ 50 ਰੁਪਏ ਰੱਖੇ ਚਾਚੀ ਨੇ ਅਲਮਾਰੀ 'ਚ।
ਹੂੰ ਹੂੰ।
ਉਹ ਲੱਭਦੇ ਪਈ ਉੱਤੇ ਕਹਿੰਦੀ ਇੱਕ ਲਿਫਾਫਾ ਪਿਆ ਹੈ ਚਿੱਟਾ ਮੇਰੇ ਤੇ ਦਿਮਾਗ 'ਚੋਂ ਹੀ ਨਿਕਲ ਗਿਆ। ਮੈਂ ਕਿਹਾ ਸੱਚੀ ਇੱਥੇ ਪਿਆ ਸੀ ਲਿਫਾਫਾ ਮੈਂ ਸਵੇਰੇ ਚੁੰਨੀਆਂ 'ਚੋਂ ਕੱਢੀਆਂ। ਤੇ ਕਹਿੰਦੀ ਕੋਈ ਲਿਫਾਫਾ ਨਹੀਂ ਹੈ, ਕੱਪੜੇ ਮੇਰੇ ਖਰਾਬ ਹੋਏ ਨੇ ਚੱਲ ਚੱਲ ਚਲੋ ਚਲੋ ਰੱਖੋ ਬੈਗ ਬਾਹਰ ਚੱਲੀਏ ਹੁਣ ਆਪਾਂ। ਮੈਨੂੰ ਲੱਗਦਾ ਕੁਛ ਲੈ ਲੂ ਕਿਤੇ ਨਹੀਂ ਆਏ ਹੈਗੇ ਕੱਲ ਦਾ।
ਪਰ ਕੱਲ ਦਾ ਕੋਈ ਉਹਨਾਂ ਨੇ ਗੱਲ ਤੇ ਨਹੀਂ ਕੀਤੀ ਤੈਨੂੰ ਕੁਛ ਵਿਖਾਇਆ ਸੀ ਜੋ ਬਾਜ਼ਾਰੋਂ ਲਿਆਂਦਾ?
ਹੂੰ ਸਾਨੂੰ ਜ਼ਰੂਰ ਦੱਸਣਾ ਵਾ ਅੰਦਰ ਖਾਤੀ ਕਰਕੇ ਆਉਣਗੇ ਅੰਦਰ ਖਾਤੀ। ਤੁਹਾਨੂੰ ਪਤਾ ਵਾ, ਕਈ ਵਾਰੀ ਮੈਂ ਮੰਮਾ ਨੂੰ ਵੇਖਿਆ ਸਮਾਨ ਬਾਜ਼ਾਰੋਂ ਲੈ ਆਉਂਦੇ ਆ ਕਦੀ ਖਾਲੀ ਹੱਥ ਨਹੀਂ ਆਏ ਬਾਜ਼ਾਰੋਂ। ਅੱਬਲ ਤੇ ਕਦੀ ਆਏ ਹੀ ਨਹੀਂ ਨਾ ਭਾਵੇਂ ਕੁਛ ਨਾ ਕੁਛ ਭਾਵੇਂ 10 20 ਰੁਪਏ ਦੀ ਚੀਜ਼ ਭਾਵੇਂ ਲਿਆਉਣ ਲਿਆਉਂਦੇ ਜ਼ਰੂਰ ਹੈ। ਲਿਆ ਕੇ ਨਾ ਉਹ ਪੌੜੀਆਂ ਦੇ ਉਹਦੇ ਉੱਲੇ ਰੱਖ ਦਿੰਦੇ ਆ। ਮੈਂ ਬੜੀ ਵਾਰੀ ਵੇਖਿਆ ਤੇ ਜਦੋਂ ਰਾਤ ਨੂੰ ਸਾਰੇ ਸੌਂ ਜਾਂਦੇ ਆ ਹੌਲੀ ਜਿਹੀ ਬੂਹਾ ਖੋਲਦੇ ਤੇ ਅਲਮਾਰੀ 'ਚ ਰੱਖ ਲੈਂਦੇ।
ਪਰ ਜੇ ਤੂੰ ਵੇਖਦੀ ਆ ਮੇਰੀ ਸੁਣ ਗੱਲ।
ਤੇ ਜੇ ਇੱਕ ਮਿੰਟ ਮੇਰੀ ਗੱਲ ਪੂਰੀ ਨਹੀਂ ਹੋਈ ਜੇ ਸੂਟ ਪਾ ਲੈਣਾ ਨਵਾਂ ਆ ਆ ਤੇ ਬੜਾ ਪੁਰਾਣਾ ਇਹ ਤੇ ਤੇਰਾ ਵਿਆਹ ਵੀ ਨਹੀਂ ਹੋਇਆ ਉਦੋਂ ਦਾ ਮੈਂ ਸੂਟ ਪਾਇਆ। ਨਵੇਂ ਪੁਰਾਣੇ ਕੱਪੜੇ ਦੀ ਪਤਾ ਲੱਗ ਜਾਂਦਾ ਵਾ ਇਹ ਬਣਾਉਂਦੇ ਸਾਨੂੰ ਸ਼ਦਾਈ।
ਪਰ ਸੀਮਾ ਮੇਰੀ ਸੁਣ ਗੱਲ ਚਾਚੀ ਦੇ ਵੀ ਤੇ ਲਿਆਉਂਦੀ ਆ ਕਿਉਂਕਿ ਜਦੋਂ ਆਪਣੇ ਸੂਟ ਦੇ ਪੈਸੇ ਲੈਂਦੀ ਤੇ ਚਾਚੀ ਦੇ ਵੀ ਸੂਟ ਦੇ ਨਾਲ ਹੀ ਪੈਸੇ ਦਿੰਦਾ ਮੈਂ।
ਉਹ ਪੈਸੇ ਤੇ ਲੈਂਦੇ ਆ ਪਰ ਆਪਣੇ ਇੱਕ ਦੀ ਜਗ੍ਹਾ ਦੋ ਲੈ ਆਉਂਦੇ ਆ। ਤੇ ਫਿਰ ਬਾਅਦ ਚੋਂ ਚਾਚੀ ਨੂੰ ਕਹਿੰਦੇ ਆ ਮੈਂ ਸਵਾਇਆ ਸੀ ਮੇਰੇ ਨਾਪ ਦਾ ਨਹੀਂ ਆਇਆ ਖੁੱਲਾ ਬਣ ਗਿਆ ਤੂੰ ਪਾ ਲਾ। ਉਹ ਨਵੇਂ ਪੁਰਾਣੇ ਦਾ ਤੇ ਕੱਪੜਾ ਪਤਾ ਲੱਗ ਜਾਂਦਾ ਇਹ ਖੰਡਾ ਨੂੰ ਕੇ ਤੇ ਚਾਚੀ ਨੂੰ ਫੜਾ ਦਿੰਦੀ ਆ।
ਦੱਸ ਚਾਚੀ ਨੇ ਵਿਚਾਰੀ ਨੇ ਅੱਜ ਤੱਕ ਨਹੀਂ ਆਪਣੇ ਬਾਰੇ ਕੋਈ ਸੂਟ ਮੰਗਿਆ ਵੀ ਮੈਨੂੰ ਲੱਕੀ ਸੂਟ ਚਾਹੀਦਾ ਵਾ। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕੱਲ ਚਾਚੀ 4-500 ਰੁਪਇਆ ਮੰਗਣ ਦੇ ਸੀ ਨਾ ਤੇ ਅੱਜ ਚਾਚੀ ਨੇ ਕੋਈ ਪੈਸਾ ਨਹੀਂ ਮੰਗਿਆ ਤੇ ਚਾਚੀ ਉਸ ਤਰ੍ਹਾਂ ਹੀ ਚੱਲ ਗਏ ਆ।
ਤਾਂ ਉਹੀ ਤੇ 50 ਰੁਪਏ ਲੱਭਣ ਦੇ ਹੀ ਹੋਰ ਐਡੇ ਤੁਹਾਡੇ ਨਾਨਕੇ ਤੇ ਹੈ ਨਹੀਂ ਆ ਵੀ ਜਿਹੜੇ ਮਾਤਾ ਨੂੰ ਸੂਟ ਦਿੰਦੇ ਲੈ ਫੜ ਨਹੀਂ ਜਾ ਕੇ ਸਵਾ ਲਾ। ਜਾਣਨੀ ਆ ਮੈਂ ਤੁਹਾਡੇ ਨਾਨਕਿਆਂ ਨੂੰ ਵੀ।
ਨਾਨਕਿਆਂ ਦੀ ਗੱਲ ਕਰਦੀ ਆ।
ਮੇਰੇ ਤੋਂ ਜ਼ਿਆਦਾ ਤੂੰ ਨਹੀਂ ਜਾਣਦੀ ਮੇਰੇ ਨਾਨਕਿਆਂ ਬਾਰੇ। ਉਹ ਜਦੋਂ ਮੰਮੀ ਰਹਿਣ ਜਾਂਦੇ ਹੁੰਦੇ ਸੀ ਨਾ, ਤਾਂ ਉਹਨਾਂ ਕੋਲ ਇੱਕ ਸੂਟ ਨਹੀਂ ਜੁੜਦਾ ਸੀ ਤੇ ਰਸਤੇ ਦੇ ਵਿੱਚੋਂ ਲੈ ਲੈਣਾ ਤੇ ਪੁੱਤ ਤੂੰ ਘਰ ਨਾ ਜਾ ਕੇ ਆਪਣੀ ਦਾਦੀ ਨੂੰ ਦੱਸੀ ਵੀ ਸੂਟ ਮੈਂ ਖਰੀਦਿਆ ਵਾ ਤੇ ਨਾ ਉਹਨਾਂ ਦਾ ਲੈ ਲੈਣਾ। ਤੇ ਜੇ ਉਹਨਾਂ ਮਾਮਿਆਂ ਕੋਲ ਪੈਸੇ ਮੰਗ ਲੈਣੇ ਨਾ, ਮਾਮਾ ਜੀ ਖਰਚਣ ਵਾਸਤੇ ਪੈਸੇ ਦੇ ਦਿਓ, ਤੇ ਇਧਰੋਂ ਦੀ ਹੱਥ ਪਾ ਕੇ ਥੱਲਿਓਂ ਦੀ ਕੱਢ ਦੇਣਾ, ਆ ਹੈਗਾ ਹੀ।
ਮੈਂ ਮਰ ਜਾ। ਨਹੀਂ ਇੰਨੇ ਇੱਡੀ ਨਾਨਕੇ ਤੁਹਾਡੇ ਕੰਜੂਸ ਆ।
ਐਡੇ ਕੰਜੂਸ ਸੀ ਮੇਰੇ ਮਾਮੇ। ਬਹੁਤਾ ਹੀ ਜ਼ਿਆਦਾ। ਮੈਂ ਨਾਨਕੇ ਜਾ ਕੇ ਕਿੱਥੇ ਰਹਿਣਾ ਨਾ, ਤੇ ਮੰਮੀ ਤੇ ਮੈਨੂੰ ਜ਼ਬਰਦਸਤੀ ਖੜਦੇ ਹੁੰਦੇ ਸੀ, ਚੱਲ ਨਾਨਕੇ ਚੱਲੀਏ, ਤਾਏ ਚੱਲ ਨਾਨਕੇ ਚੱਲੀਏ।
ਹੁਣ ਤੁਹਾਨੂੰ ਸਮਝ ਆ ਗਈ ਨਾ ਤੇ ਹੁਣ ਤਾਂ ਹੀ ਨੀ ਨਾਂ ਲੈਂਦੀ ਵੀ ਚੱਲ ਚੱਲੀਏ। ਹੁਣ ਆਪੇ ਹੀ ਦੂਜੇ ਕੁ ਦਿਨ ਪਾਈ ਜੁੱਤੀ ਤੇ ਤੁਰ ਪੈਂਦੀ, ਦੂਜੇ ਕੁ ਦਿਨ ਪਾਈ ਜੁੱਤੀ ਤੇ ਚੱਲ ਨਾਨਕਿਆਂ ਨੂੰ ਤੁਰ ਪੈਣਾ।
ਅੱਜ ਜਿੰਨੇ ਆਪਣੇ ਭਰਾਵਾਂ ਦੇ ਗੁਣ ਗਾਉਂਦੀ ਨਾ, ਜਿਹੜੇ ਕਰਦੇ ਕੁਛ ਨਹੀਂ ਤੇ ਜਿਹੜੇ ਕਰਦੇ ਉਹਨਾਂ ਦਾ ਨਾਂ ਨਹੀਂ ਲੈਂਦੀ। ਮੈਂ ਕਹਿੰਦਾ ਵਾ ਉਹਨਾਂ ਨੂੰ ਦੇਣਾ ਕੀ, ਉਹਨੂੰ- ਉਹਨਾਂ ਨੂੰ ਆਪ ਦੇ ਲੈ ਲੈ ਕੇ ਦਿੰਦੀ ਆ।
ਤੇ ਉਹੀ ਕਰਨਾ ਵਾ। ਤੇ ਹੁਣ ਇਹਦਾ ਸਿਮਰਤ ਘਰ ਕੀ ਕਰਨ ਦੀ ਆ? ਇਹੋ ਹੀ ਕਰਨ ਦੀ ਆ। ਜੋ ਪੇਕਿਆ ਕਰ ਛੜਿਆ ਉਹ ਅੱਗੋਂ ਧੀ ਨੂੰ ਕਰਵਾਉਂਦੀ ਆ।
ਹੁਣ ਵੇਖੀ ਆ ਹੋ ਲੈਂਦੇ ਆ ਗੁੜੀਆ ਜਾਂ ਕਾਕਾ ਜੋ ਵੀ ਹੋਏਗਾ ਨਾ, ਇਹਨਾਂ ਨੂੰ ਮੈਂ ਦੱਸੂਗਾ ਵੀ ਮਾਮੇ ਕਿਸ ਤਰ੍ਹਾਂ ਬਣੀਦਾ ਵਾ। ਵੇਖੀ ਉਹਨਾਂ ਦੀਆਂ ਰੀਝਾਂ ਮੈਂ ਪੂਰੀਆਂ ਕਰੂੰਗਾ। ਮੇਰੇ ਮਾਮੇ ਨੇ ਤਾਂ ਕੁਛ ਕੀਤਾ ਹੀ ਨਹੀਂ ਨਾ ਸਾਡੇ ਵਾਸਤੇ, ਤੇ ਮੈਂ ਕਹਿੰਦਾ ਇੱਕ ਵਾਰੀ ਆ ਲੈਂਦੇ ਬੱਚੇ ਨੂੰ, ਉਹ ਉਹ ਵੀ ਕਹੂਗਾ ਵੀ ਇਹ ਮੇਰਾ ਮਾਮਾ ਵਾ।
ਚਲੋ ਵਧੀਆ ਸਗੋਂ, ਬਹੁਤ ਵਧੀਆ। ਤੇ ਚਲੋ ਹੁਣ ਤੁਸੀਂ ਜਾਓ ਦੁਕਾਨ ਤੇ ਹੋਵੋ, ਆਪਾਂ ਤੇ ਅੱਧੀਆਂ ਗੱਲਾਂ ਹੁਣੇ ਕਰ ਦਿੱਤੀਆਂ, ਅਜੇ ਤੇ 4-5 ਦਿਨ ਪਏ ਆ।
ਆਹੋ ਆਪਾਂ ਵੀ ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਨਹੀਂ
ਆਹੋ, ਰੋਟੀ ਤੇ ਤੁਸੀਂ ਖਾ ਲਈ ਆ ਤੇ ਦੁਪਹਿਰੇ ਆ ਜਿਓ ਖਾਣ।
ਨਹੀਂ, ਮੇਰੀ ਗੱਲ ਸੁਣ, ਦੁਪਹਿਰ ਵਾਸਤੇ ਮੈਨੂੰ ਨਾਲ ਹੀ ਦੇ ਦੇ ਹਾਂ ਯਾਰ, ਮੈਂ ਰਾਤੀ ਇੱਕ ਵਾਰੀ ਆਉਂਗਾ।
ਉਹ ਠੰਡੀ ਖਾਓਗੇ ਤੇ ਰਹਿਣ ਦੋ, ਮੈਂ ਕੱਲੀ ਘਰ ਹੈਗੀ ਆ, ਆ ਜਿਓ ਦੁਪਹਿਰੇ ਆ ਜਿਓ।
ਮੈਨੂੰ ਪਤਾ ਯਾਰ ਤੂੰ ਮੈਨੂੰ ਲੇਟ ਕਰਾ ਦੇਣਾ ਜੇ ਮੈਂ ਦੁਕਾਨ ਤੋਂ ਆ ਗਿਆ, ਤੂੰ ਦੋ ਤਿੰਨ ਘੰਟੇ ਜਾਣ ਨਹੀਂ ਦੇਣਾ ਮੈਨੂੰ।
ਉਹ ਨਹੀਂ ਗੁਰੂ, ਮੈਂ ਦਵਾ ਦਵ ਸਬਜ਼ੀ ਬਣਾ ਕੇ ਰੱਖ ਛੜਾਂਗੀ, ਫੁਲਕੇ ਜਦੋਂ ਤੁਸੀਂ ਤੁਰਨ ਲੱਗੋ ਨਾ ਮੈਨੂੰ ਫੋਨ ਕਰਦੇ ਤੇ ਮੈਂ ਫੁਲਕੇ ਬਣਾ ਦਾਂਗੀ, ਤੇ ਜਿਹੜਾ ਘਰ ਆ ਕੇ ਗਰਮ ਗਰਮ ਰੋਟੀ ਪਾ ਕੇ ਜਾਇਓ, ਦੋਵੇਂ ਜਾਣੇ ਬਹਿ ਕੇ ਰੋਟੀ ਖਾਵਾਂਗੇ। ਅੱਗੇ ਤੇ ਮਾਤਾ ਦੇ ਸਾਹਮਣੇ ਆਪਾਂ ਕਦੀ ਖਾਧੀ ਨਹੀਂ।
ਚੱਲ ਠੀਕ ਆ ਫਿਰ ਹੈਂ।
ਠੀਕ ਹੈ, ਚਲੋ ਜਾਓ। ਲੈ
ਸ਼ਾਮੀ ਫਿਰ ਮੂਵੀ ਵੇਖਣ ਚੱਲੀਏ ਹੈਂ?
ਸੱਚੀ?
ਆਹੋ।
ਹਾਏ, ਮੈਨੂੰ ਤਾਂ ਤੁਸੀਂ ਚਾਅ ਹੀ ਚੜਾ ਦਿੱਤਾ। ਚਲੋ
ਚੱਲ ਕੋਈ ਫਿਲਮ ਵੇਖ ਕੇ ਆਉਂਦੇ ਮੂਵੀ, ਠੀਕ ਆ?
ਠੀਕ ਹੈ, ਰੋਟੀ ਵੀ ਬਾਹਰ ਖਾਵਾਂਗੇ।
ਹਾਏ ਹਾਏ, ਮੇਰਾ ਖਰਚਾ ਕਰਵਾਏਂਗੀ?
ਠੀਕ ਹੈ। ਉਹ ਕੁਛ ਨਹੀਂ ਹੁੰਦਾ, ਇੱਕ ਹਫ਼ਤਾ ਹੀ ਹੋਣਾ ਵਾ।
ਚੱਲ ਅੱਜ ਮੈਂ ਛੁੱਟੀ ਕਰ ਲੂੰਗਾ, ਦੁਪਹਿਰੇ ਜਾਊਂਗਾ ਹੀ ਨਹੀਂ।
ਚਲੋ ਠੀਕ ਹੈ, ਚਲੋ ਜਾਓ।
ਠੀਕ ਆ, ਚਲੋ ਠੀਕ ਹੈ। ਵੇ ਕਿੰਨੀ ਖੁਸ਼ ਹੋਣ ਚਾਅ ਹੀ ਚੜ ਗਏ ਮੂਵੀ ਦੇ ਨਾਂ ਤੋਂ।
ਚਾਅ ਚੜਾ ਦਿੱਤਾ ਮੈਨੂੰ ਤੇ ਇਹਨਾਂ ਨੇ। ਹਾਏ ਸ਼ੁਕਰ ਹੈ, ਅੱਜ ਫਿਲਮ ਵੇਖਣ ਜਾਵਾਂਗੇ, ਆਰਾਮ ਨਾਲ ਆ ਕੇ ਰੋਟੀ ਖਾ ਕੇ ਸੌਂ ਜਾਂਗੇ। ਚੱਲ ਸੀਮਾ, ਚਾਰ ਦਿਨ ਐਸ਼ ਦੀ ਜ਼ਿੰਦਗੀ ਜੀ। ਅੱਜ ਨਾ ਇਹਨਾਂ ਨੇ ਨਾ ਗੱਲ ਦੱਸ ਹੀ ਦਿੱਤੀ ਨਾਨਕਿਆਂ ਦੀ। ਅੱਗੇ ਤੇ ਮੈਨੂੰ ਸ਼ੱਕ ਸੀ ਵੀ ਮਾਤਾ ਇੱਥੋਂ ਚੀਜ਼ਾਂ ਖੜ ਕੇ ਨਾ ਤੇ ਉਧਰ ਦਾ ਨਾਂ ਕਰਦੀ ਆ, ਤੇ ਅੱਜ ਯਕੀਨ ਹੋ ਗਿਆ। ਕਰਦੀ ਕੀ ਆ, ਹੈ ਤਾਂ ਕੱਖ ਨਹੀਂ ਉਹਨਾਂ ਕੋ, ਭੁੱਖਿਆਂ ਨੰਗਿਆਂ ਕੋ। ਇਧਰੋਂ ਲਈ ਜਾਂਦੀ ਆ ਤੇ ਉਧਰੋਂ ਦੇਈ ਜਾਂਦੀ ਆ। ਥੋੜੇ ਜਿਹੇ ਭਰਜਾਈ ਨੂੰ ਦੇ ਆਉਂਦੀ ਆ ਤੇ ਥੋੜੇ ਜਿਹੇ ਇੱਧਰ ਲੈ ਆਉਂਦੀ, ਉਹਨਾਂ ਨੇ ਦਿੱਤੇ ਆ।
ਸਬਜ਼ੀ ਤੇ ਹੁਣ ਬਣਾਉਣੀ ਨਹੀਂ ਮੈਂ। ਰੱਖ ਦਿੰਨੀ ਅੰਦਰ।